ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਉਦੋਂ ਨਹੀਂ ਬੀਬੀਆਂ ਦੇ ਗੋਡੇ ਦੁਖਦੇ।
ਓ ਬੱਲੇ ਬੱਲੇ ਨੀ ਇੱਕ ਮੇਰਾ ਰੰਗ ਮੁਸ਼ਕੀ।
ਬੱਲੇ ਬੱਲੇ ਵੀ ਇੱਕ ਤੇਰਾ ਰੰਗ ਮੋਸ਼ਕੀ। ਸੈਰ ਸੂਰ ਕਰਦੇ ਹੋ?
ਆਪੇ ਰੜਕਣਾ ਮੈਂ ਨਹੀਂ ਕਰਦੀ ਸੈਰ, ਮੇਰੀ ਬਥੇਰੀ, ਉਹਨਾਂ ਨੇ ਸੱਦ ਲੈਣਾ, ਉੱਥੇ ਹੀ ਆ ਜਾਣਾ, ਉਹਨਾਂ ਨੇ ਸੱਦ ਲੈਣਾ।
ਕਿ ਆਪਣਾ ਦਾਜ ਕੁੜੀਆਂ ਆਪੇ ਬਣਾਉਂਦੀਆਂ?
ਬਣਾਇਆ ਥੋੜਾ।
ਕੀਤਾ ਸੀਗਾ, ਮੇਰੀ ਮੰਨਣ ਨੇ ਭੈਣ ਵਿਆਹੀ, ਉਹ ਸਾਰਾ ਹੀ ਕੁਝ ਮੇਰਾ ਲੈ ਗਈ।
ਲੈ ਗਏ।
ਉਹ ਦੂਜਾ ਡਾਲਿਆ ਗਲੀ ਦੇ ਵਿੱਚ ਚਰਖਾ ਨੀ ਇੱਕ ਤੇਰਾ ਰੰਗ ਮੁਸ਼ਕੀ।
ਕੀ ਕੀ ਬਣਾਇਆ ਸੀ? ਆਪਾਂ ਲਿਸਟ ਬਣਾ ਲੈਣੀ, ਬਣਾਉਣਗੇ ਹੁਣ ਇਹ।
ਹਾਂ, ਮੈਂ ਬਣਾਉਂਗੀ ਬਣਾਉਂਗੀ ਕਰੂੰਗੀ।
ਨਾ ਦਊਗੀ ਲੈ ਕੇ, ਮੇਰੇ ਤੋਂ ਲੈਣੀ ਆ। ਹੁਣ ਇਹਨੂੰ ਕਹਿਤਾ ਨਾ ਬਈ।
ਵਿਆਹ love marriage ਦੇ ਤੇ ਚੱਕਵਾਂ ਚੁੱਲ੍ਹਾ ਉੱਥੇ ਰੱਖ, ਉੱਥੇ ਰੱਖ, ਭੱਜਣਾ ਹੀ ਆ ਇੱਕ ਦਿਨ ਤਾਂ। ਉਹ ਤਾਂ ਮਹੀਨੇ ਛੇ ਵੀ ਨਹੀਂ ਕੱਟਦੀਆਂ, ਛੇ ਸਾਲ ਤਾਂ ਬਹੁਤ ਦੂਰ ਹੋ ਗਏ।
ਹੈਂ,
ਉਹ ਮੈਂ ਤਾਂ ਮਿਲਣ ਭੈਣਾਂ ਨੂੰ ਜਾਣਾ ਨੀ ਮਾਏ ਤੂੰ ਪਕਾ ਦੇ ਮੱਠੀਆਂ।
ਗਿਫਟ ਕੀ ਦਿੱਤੇ ਬੱਚਿਆਂ ਨੂੰ ਸਕੂਲ ਵਾਲਿਆਂ ਨੇ?
ਸੈਂਟਰ ਟੌਫੀਆਂ ਚੱਕ ਕੇ ਮਾਰੀਆਂ ਲੈ ਲਈਆਂ।
ਗਲਾ ਖਰਾਬ ਹੋ ਗਿਆ, ਮੈਂ ਕਿਹੜਾ ਸੁਰ ਲਵਾਉਣ ਲੱਗੀ ਆ।
ਸਾਨੂੰ ਤਾਂ ਕੰਮ ਦਾ ਸ਼ੌਂਕ ਆ, ਕੰਮੇ ਕਰੀ ਜਾਈਦਾ ਸਾਰਾ ਦਿਨ।
ਆਹ ਸ਼ੌਂਕ ਮੈਨੂੰ ਜਮਾ ਹੀ ਨਹੀਂ। ਤੁਹਾਨੂੰ ਪੜਨ ਦਾ ਸ਼ੌਂਕ ਸੀਗਾ?
ਨਹੀਂ, ਪੜ੍ਹੀ ਨਹੀਂ ਸੀ ਮੈਂ।
ਫੇਰ ਤਾਂ ਮੇਰੇ ਵਰਗੇ ਹੀ ਹੋ। ਸਭ ਤੋਂ ਵਧੀਆ ਘਰ ਦੇ ਵਿੱਚ ਕੀ ਬਣਾ ਲੈਂਦੇ ਹੋ ਤੁਸੀਂ?
ਸਭ ਕੁਛ ਹੈ ਜੀ।
ਮੂੰਹ ਤਾਂ ਨਹੀਂ ਬਣਾ ਲੈਂਦੇ?
ਮੂੰਹ ਵੀ ਬਣਾ ਲਈਦਾ।
ਪੇਪਰ ਹੈ, ਕਹਿੰਦੇ ਦੇਖੀ ਪੇਪਰ ਗਲਤ ਨਾ ਪੈ ਜਾਵੇ। ਕਿਹੜਾ ਪੇਪਰ?
ਆ ਪੇਪਰ ਹੀ ਚੱਲਦੇ ਆ।
ਉਹ ਮੇਰਾ ਕੰਮ ਨੀ ਸੱਥਾਂ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਬਦਲੇ। ਬੱਲੇ ਬੱਲੇ ਮੈਂ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਸੱਥਾਂ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਬਦਲੇ।
ਅਸੀਂ ਆ ਚੁੱਕੇ ਆ ਜੀ ਪੱਦੀ ਸੂਰਾ ਸਿੰਘ ਪਿੰਡ, ਜ਼ਿਲ੍ਹਾ ਹੁਸ਼ਿਆਰਪੁਰ। ਬੀਬੀਆਂ ਇਕੱਠੀਆਂ ਕਰ ਲਈਆਂ ਆ ਤੇ ਗੱਲਾਂ ਬਾਤਾਂ ਕਰਨ ਦੇ ਲਈ ਉਤਾਵਲੇ ਵੀ ਹੈਗੇ ਆ। ਮੈਨੂੰ ਇਧਰੋਂ ਕਿ ਇਧਰੋਂ ਸ਼ੁਰੂਆਤ ਕਰ ਲੈਂਦੇ ਆ। ਤੁਹਾਡਾ ਕਦੋਂ ਵਿਆਹ ਹੋਇਆ?
ਦੋ ਹਜ਼ਾਰ ਸੱਤ ਵਿੱਚ।
ਦੋ ਹਜ਼ਾਰ ਸੱਤ ਚ ਵਿਆਹ ਹੋਇਆ।
ਹਾਂ, ਹਾਂਜੀ।
ਠੀਕ ਹੈ, ਵਧੀਆ ਚੱਲ ਰਿਹਾ?
ਹਾਂਜੀ, ਬਹੁਤ ਵਧੀਆ।
ਹੂੰ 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 ਤੁਹਾਡੀ ਉਮਰ ਤਾਂ ਦੱਸੀ ਨਹੀਂ ਸੱਚ, ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਪੁੱਤ ਅਠਵੰਜਾ ਤੋਂ ਲਾ ਲਓ, ਛਿਹੱਤਰ 'ਚ ਤਾਂ ਮੇਰਾ ਵਿਆਹ ਹੀ ਹੋ ਗਿਆ ਸੀਗਾ।
ਹਾਂ, ਅੱਛਾ,
ਅਠਵੰਜਾ ਉਣਾਹਠ ਦੇ ਵਿੱਚ ਮੈਂ ਮੇਰਾ ਜਨਮ ਆ, ਹਨਾ, ਤੇ ਇੰਨੀ ਕੁ ਉਮਰ ਉਹ ਆਪੇ ਹਿਸਾਬ ਨਾਲ ਲਾ ਲਓ।
ਠੀਕ ਹੈ। ਹੂੰ ਖੁਰਾਕਾਂ ਪਹਿਲਾਂ ਵਧੀਆ ਸੀ ਕਿ ਹੁਣ ਵਧੀਆ ਆ?
ਬਹੁਤ ਆਪਾਂ ਲਈ ਤਾਂ ਹੁਣ ਵੀ ਠੀਕ ਹੈ ਆ, ਹੁਣ ਜਰਾ ਕੁ ਕੰਟਰੋਲ ਹੋ ਗਿਆ ਆ, ਗੋਡੇ ਗਿੱਟੇ ਦੁਖਣ ਨਾਲ, ਹਨਾ, ਤੇ ਬਾਕੀ ਠੀਕ ਹੀ ਸੀਗਾ।
ਹੂੰ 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 ਸੈਰ ਸੂਰ ਕਰਦੇ ਹੋ?
ਆਪੇ ਚੂਣੀਆਂ ਆਪੇ ਰੜਕਣ। ਮੈਂ ਨਹੀਂ ਕਰਦੀ ਸੈਰ ਮੇਰੀ ਬਥੇਰੀ, ਉਹਨਾਂ ਨੇ ਸੱਦ ਲੈਣਾ ਉੱਥੇ ਆ ਜਾਣਾ, ਉਹਨਾਂ ਨੇ ਸੱਦ ਲੈਣਾ ਉੱਥੇ ਆ ਜਾਣਾ। ਨਹੀਂ, ਸਹੀ ਗੱਲ ਪੁੱਛ ਲਓ ਬੇਸ਼ੱਕ।
ਕਹਿੰਦੇ ਨਹੀਂ, ਜਦੋਂ ਕਹਿੰਦੇ ਕਿ ਗੋਡੇ ਗੁੱਡੇ ਦੁਖਣ ਲੱਗ ਜਾਂਦੇ, ਫਿਰ ਸੈਰ ਸੂਰ ਕਸਰਤ ਕਰਨੀ ਚਾਹੀਦੀ ਆ।
ਉਹ ਪੁੱਤ ਪਤਾ ਕੀ ਆ, ਹੁਣ ਉਮਰ ਦੇ ਲਿਹਾਜ਼ ਨਾਲ ਤਾਂ ਹੋਣਾ ਹੀ ਆ ਸਾਰਾ ਕੁਝ।
ਹਾਂ,
ਉਮਰ ਦੇ ਪੈਂਹਠ ਪੈਂਹਠ ਛਿਆਹਠ ਸਾਲ ਨੂੰ ਤਾਂ ਹੋ ਗਈ ਹੁਣ ਉਮਰ ਦੇ ਲਿਹਾਜ਼ ਨਾਲ ਤਾਂ।
ਇਹ ਵੀ ਗੱਲ ਆ ਪਰ ਇੱਕ ਚੀਜ਼ ਤੁਸੀਂ ਇਹ ਦੇਖੀ, ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਉਦੋਂ ਨਹੀਂ ਬੀਬੀਆਂ ਦੇ ਗੋਡੇ ਦੁਖਦੇ,
ਹਨਾ, ਹੁਣ ਹੋਣਾ ਹੀ ਆ ਹੁਣ।
ਫੇਰ ਤਾਂ ਸਭ ਕੁਝ ਠੀਕ ਹੋ
ਉਦੋਂ ਲੁੱਟੀਆਂ ਪੈਂਦੀਆਂ ਹੁੰਦਾ ਨਾ।
ਵੇ ਪੁੱਤ, ਉਹ ਕਹਿੰਦੇ ਹੁੰਦੇ ਜਦ ਮੈਂ ਹਨਾ ਵਿਆਹੀ ਆਈ ਆ ਇਹਨਾਂ ਦੇ ਬਾਬਾ ਜੀ ਨਾਲ, ਉਹਦਾ ਹਨਾ ਲੋਕਾਂ ਨੇ ਮਜ਼ਾਕ ਬਹੁਤ ਉਡਾਏ।
ਹਾਂ ਹੂੰ ਹੂੰ ਹੂੰ
ਮੈਨੂੰ ਰੋਂਦੀ ਕਰਲਾਉਂਦੀ ਨੂੰ ਲੈ ਚੱਲਿਆ ਫਲਾਨਾ ਮਕਲਾਵੇ, ਬਹੁਤ ਵਿਆਹ ਮਤਲਬ ਮਜ਼ਾਕ ਬਹੁਤ ਆਏ, ਕਿਉਂਕਿ ਉਹਨਾਂ ਦੀ ਕਾਫੀ ਉਮਰ ਸੀਗੀ, ਪੰਤਾਲੀ ਛਿਆਲੀ ਸਾਲ ਦੀ ਸੀ, ਮੇਰੀ ਆ ਹੈ ਨਿੱਕ ਸੀਗੀ ਜਿੱਦਾਂ। ਚਲੋ ਸਾਰਾ ਕੁਝ। ਫੇਰ ਮੈਂ ਜਦੋਂ ਇੱਕ ਸਾਲ ਮੰਗੀ ਨੂੰ ਹੋ ਗਿਆ ਸੀਗਾ ਮੈਨੂੰ ਪੂਰਾ, ਮੇਰਾ ਭਾਈਆ ਸੀਗਾ ਅੱਗੇ, ਹੁਣ ਤਾਂ ਡੈਡੀ ਸਾਦੀਆਂ, ਹੁਣ ਕੁਛ ਉਹਨੂੰ ਭਾਈਆ ਸੱਦੀ ਦਾ ਸੀ ਆਪਣੇ ਨੂੰ।
ਹੂੰ ਹੂੰ
ਉਹ ਖੂਹ ਲਾਉਣ ਚਲੇ ਗਏ ਸੀਗੇ ਯੂਪੀ ਦੇ ਵਿੱਚ, ਮੁਰਾਦਾਬਾਦ।
ਠੀਕ ਹੈ, ਹੂੰ
ਤੇ ਮੇਰੀ ਰਹਿ ਗਈ ਮੰਮੀ ਮਗਰੋਂ ਆਣੀ, ਹਨਾ।
ਹੂੰ
ਉਹਨੂੰ ਜਿਨ੍ਹਾਂ ਜ਼ਿਮੀਂਦਾਰਾਂ ਦੇ ਰੱਖ ਲਓ ਜਾਂ ਕੁਛ ਵੀ, ਜਿਹਨਾਂ ਘਰਾਂ 'ਚ ਮੈਂ ਕੰਮ ਕਰਦੀ ਸੀ, ਉਹ ਪੂਰਾ ਸਾਲ ਮੇਰੀ ਮਾਂ ਨੂੰ ਕਹਿੰਦੇ ਸੀ ਵੀ ਤੇਰਾ ਵਿਆਹ ਕਰਨਾ, ਅਸੀਂ ਆਪਣੀ ਕੁੜੀ ਦਾ ਉੱਥੇ ਵਿਆਹ ਨਹੀਂ ਕਰਨਾ, ਕਿਉਂਕਿ ਉਹ ਬੰਦਾ ਸਿਆਣਾ ਆ, ਹਨਾ, ਵੀ ਸਾਡੀ ਕੁੜੀ ਵਧੀਆ ਇੰਨਾ ਇੱਥੇ ਕੰਮ ਕਰਦੀ ਆ ਸਾਰਿਆਂ ਦਾ, ਇੱਥੇ ਉੱਥੇ ਵੀ ਬਥੇਰਾ ਕੀਤਾ।
ਹੂੰ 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 ਹੁਣ ਕਿੱਦਾਂ ਸਮਾਂ ਲੰਘ ਰਿਹਾ?
ਹੁਣ ਮੇਰਾ ਸਮਾਂ ਠੀਕ ਹੀ ਆ, ਬਹੁਤ ਹੀ ਆ।
ਵਧੀਆ ਲੰਘ ਰਿਹਾ, ਸਾਰੇ ਇੰਨਾ ਤੁਹਾਨੂੰ ਪਿਆਰ ਕਰਦੇ, ਮਾਣ ਦਿੰਦੇ ਤੁਹਾਨੂੰ।
ਬੇਟਾ ਗੁਜ਼ਰ ਗਿਆ ਮੇਰਾ, ਬੇਟਾ ਗੁਜ਼ਰ ਗਿਆ, ਪੰਜਵਾਂ ਮਹੀਨਾ ਆ ਇੱਕ ਮੇਰਾ ਛੋਟਾ ਬੇਟਾ ਗੁਜ਼ਰ ਗਿਆ, ਇੱਕ ਹੀ ਆ ਬਹੂ ਦੇ ਕਾਕਾ, ਜਾਣੀ ਚਲੋ ਉਹ ਤਾਂ ਹੌਲ ਜਿਹਾ ਨਹੀਂ ਜਾ ਰਿਹਾ ਢਿੱਡ ਦੇ ਵਿੱਚੋਂ।
ਹੂੰ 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 ਹੂੰ
ਬਹੁਤ ਤੋਰੇ ਬਹੁਤ ਆ, ਬਹੁਤ ਜ਼ਿਆਦਾ ਹੀ।
ਪਰ ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ ਹੂੰ।
ਜਾਣੀ ਮੇਰੇ ਵਰਗੀਆਂ ਮੌਤਾਂ ਵੀ ਘਰ ਦੇ ਵਿੱਚ ਮੈਂ ਨਾ ਪੰਦਰਾਂ ਸੋਲਾਂ ਤੋਰੀਓ ਆ।
ਹੂੰ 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 ਠੀਕ ਹੈ।
ਆਪਣੇ ਰੇਤੇ ਆਪਣੇ ਪੇਕਿਆਂ ਤੇ ਵਾਰੀ ਪੰਦਰਾਂ ਸੋਲਾਂ ਸਤਾਰਾਂ ਤੱਕ ਆਪਣੇ ਹੱਥਾਂ ਦੇ ਵਿੱਚ ਤੋਰ ਦਿੱਤੀ ਹੋਈ ਆ, ਇਹ ਦੇਖ ਲਓ।
ਹੂੰ ਹੂੰ
ਫੇਰ ਵੀ ਉਹਦੇ ਹਿਸਾਬ ਨਾਲ ਮੈਂ ਫੇਰ ਵੀ ਠੀਕ ਹੈ,
ਵਧੀਆ ਹੋ, ਖੁਸ਼ ਰਿਹਾ ਕਰੋ।
ਠੀਕ ਹੈ।
ਠੀਕ ਹੈ, ਇੱਧਰ ਨੂੰ ਜਾਈਏ।
ਹਾਂਜੀ, ਆ
ਆਹ ਦੇਖੋ, ਕਹਿੰਦੇ ਇੱਧਰ ਕਿੱਧਰ ਗੂਠਾ ਜਾਂਦਾ, ਇੱਧਰ ਹੀ ਕਰਨੀ ਗੱਲ ਮੈਂ। ਕੀ ਹਾਲ ਚਾਲ ਆ?
ਬਸ ਠੀਕ ਠਾਕ।
ਠੀਕ ਹੈ।
ਹਾਂਜੀ।
ਸਿਹਤਾਂ?
ਬਸ ਠੀਕ ਠਾਕ, ਤੁਹਾਡੇ ਮੂਹਰੇ ਲੋਵਰ ਬੈਠੇ।
ਤੁਸੀਂ ਕਦੋਂ ਆਏ ਸੀ ਇੱਧਰ?
ਹਾਂਜੀ।
ਪਿੰਡ ਪੱਦੀ ਸੂਰਾ ਸਿੰਘ।
ਹਾਂਜੀ, ਚੁਰਾਸੀ ਦਾ ਵਿਆਹ ਸੀਗਾ।
ਹੂੰ
ਤੇ ਸਮਝ ਲਓ ਵੀ ਹੋ ਗਿਆ ਅਠਤਾਲੀ ਕੁ ਸਾਲ ਹੋ ਹੀ ਗਏ ਆ।
ਹੂੰ ਹੂੰ ਵਧੀਆ ਲੰਘ ਰਿਹਾ ਸਮਾਂ ਇੱਥੇ?
ਹਾਂਜੀ।
ਖੁਸ਼ ਹੋ?
ਹਾਂਜੀ।
ਵਧੀਆ। ਇਹਨਾਂ ਵਾਂਗੂ ਗੀਤ ਗਾ ਲੈਂਦੇ ਹੋ?
ਨਹੀਂ,
ਗਾ ਲੈਂਦੇ ਹੈ ਨਾ? ਤੁਸੀਂ ਵੀ ਸੁਣਾਓਗੇ ਕੁਛ? ਕੋਈ ਚੱਕੋ ਤਾਂ ਸਹੀ ਮਾੜੀ ਜੀ ਇੱਧਰੋਂ। ਮੈਂ ਤੁਸੀਂ ਜਦੋਂ ਗਾਉਂਦੇ ਸੀ ਤਾੜੀ ਮਾਰਦੇ ਸੀ ਇੱਧਰ, ਤੁਹਾਡੀ ਪੂਰੀ ਸਪੋਰਟ ਕਰਦੇ ਸੀ। ਕੋਈ ਇੱਕ ਇਹਨਾਂ ਤੇ ਸਿੱਠਣੀ ਸੁੱਠਣੀ ਸੁਣਾ ਦਿਓ।
ਇਹਨਾਂ ਤੇ ਲਾ ਲਾ ਕੇ।
ਅਜੇ ਸੰਗਦੀ ਆ, ਸੰਗਦੀ ਆ।
ਹੂੰ ਤੁਸੀਂ ਸ਼ੁਰੂ ਕਰੋ ਇੱਧਰ ਨੂੰ ਪਹਿਲਾਂ।
ਅਠਾਈ ਤੀਹ ਸਾਲ ਤਾਂ ਹੋ ਗਏ ਮੈਨੂੰ ਇਹਨੂੰ ਲਿਆਂਦੀ ਨੂੰ, ਪਰ ਇਹ ਜੇ ਸੰਗਦੀ ਆ ਇਹ।
ਤੁਸੀਂ ਮਾੜਾ ਜਿਹਾ ਸੁਣਾਓ ਤਾਂ ਕੁਛ।
ਸੰਗਣਾ ਥੋੜਾ ਚਾਹੀਦਾ, ਸੁਣਾ ਦੇ। ਮੈਂ ਬਾਅਦ ਚ ਸੁਣਾਨੀ ਆ, ਤੁਸੀਂ ਇਹਨਾਂ ਨੂੰ ਪਹਿਲਾਂ ਕੰਮ ਯਾਦ ਕਰ।
ਹਾਏ ਰੱਬਾ ਕਹਿੰਦੇ, ਹਾਏ ਰੱਬਾ ਕਿਉਂ?
ਮੇਰਾ ਚੇਤੇ ਗੱਲ।
ਕੀ ਹਾਲ ਚਾਲ ਆ ਤੁਹਾਡਾ?
ਵਧੀਆ ਜੀ।
ਸੂਟ ਬਹੁਤ ਸੋਹਣਾ ਪਾਇਆ ਤੁਸੀਂ।
ਮੈਂ ਸੂਟਾਂ ਦਾ ਸ਼ੌਂਕ ਆ, ਹੋਰ ਕੋਈ ਨਹੀਂ।
ਸ਼ੌਂਕ ਹੈ ਨਾ ਸੂਟਾਂ ਦਾ? ਦੇਖਿਆ, ਵਧੀਆ। ਤੁਹਾਨੂੰ ਹੈ ਕੋਈ ਸ਼ੌਂਕ?
ਹਾਂਜੀ।
ਤੁਹਾਨੂੰ ਖਾਤਾ ਸੂਟਾਂ ਦਾ?
ਹੈਦਾ ਕਾਤੇ?
ਨਹੀਂ ਨਹੀਂ, ਉਹਦੇ ਆ ਜਾਂਦੇ ਤਾਂ।
ਅੱਛਾ ਅੱਛਾ,
ਹਾਂ, ਅੱਛਾ, ਸੂਟਾਂ ਦਾ ਸ਼ੌਂਕ ਆ।
ਹਾਂਜੀ।
ਸੀ ਲੈਂਦੇ ਹੋ?
ਖੁਸ਼ੀ ਟਾਈਮ ਤੋਂ ਆਂਦੇ ਆ।
ਨਹੀਂ।
ਨਹੀਂ ਸੀਂਦੇ ਹੋ?
ਹੂੰ।
ਇਹ- ਇਹ, ਅ, ਤੁਹਾਡੇ ਪੇਕੇ ਕਿੱਥੋਂ ਦੇ ਆ?
ਹੁਸ਼ਿਆਰਪੁਰ ਜ਼ਿਲ੍ਹੇ ਮਨਾਈਆਂ ਕਲਾਂ।
ਮਨਾਈਆਂ ਕਲਾਂ ਪਿੰਡ ਦਾ ਨਾਮ ਆ।
ਹਾਂਜੀ।
ਇੱਥੇ ਕਿੰਨਾ ਸਮਾਂ ਹੋ ਗਿਆ ਇਹਨੂੰ?
ਇਕਾਨਵੇਂ ਸਾਲ ਤੋਂ, ਇਕਾਨਵੇਂ ਤੋਂ।
ਇਕਾਨਵੇਂ ਤੋਂ ਇੱਥੇ ਹੀ ਹੋ।
ਹਾਂਜੀ, ਬਹੁਤ ਵਧੀਆ।
ਵਧੀਆ ਇੱਥੇ? ਵਧੀਆ।
ਹਾਂਜੀ।
ਜਿੱਦਾਂ ਪਹਿਲਾਂ ਹੁੰਦਾ ਸੀਗਾ ਨਾ ਕਿ ਜਦੋਂ ਕੁੜੀਆਂ ਮਤਲਬ ਕਿ ਥੋੜੀਆਂ ਜਿਹੀਆਂ ਹੋਸ਼ ਸੰਭਾਲਦੀਆਂ ਸੀ, ਉਹਨਾਂ ਨੂੰ ਸ- ਸਿਲਾਈ ਸਿਖਾਉਣੀ ਸ਼ੁਰੂ ਕਰ ਦਿੰਦੇ ਸੀ, ਕਢਾਈ ਸਿਖਾਉਣੀ, ਕਿ ਆਪਣਾ ਦਾਜ ਕੁੜੀਆਂ ਆਪੇ ਹੀ ਬਣਾਉਂਦੀਆਂ।
ਬਣਾਇਆ ਥੋੜਾ।
ਬਣਾਇਆ ਤੁਸੀਂ?
ਹਾਂਜੀ।
ਕੀ ਕੀ ਬਣਾਇਆ ਸੀ?
ਚਾਦਰਾਂ ਹੁੰਦੀਆਂ ਸੀ ਜ਼ਿਆਦਾ, ਕੱਢਣ ਬਿਠਾ ਲੈਣਾ। ਹਾਂਜੀ।
ਫੁਲਕਾਰੀ ਆਉਂਦੀ ਸੀ?
ਨਹੀਂ।
ਤੁਸੀਂ?
ਨਹੀਂ, ਚਾਦਰਾਂ ਬਹੁਤ ਕੱਢੀਆਂ। ਅੱਗੇ ਹੁੰਦੇ ਸੀ ਟੋਕਰੀਆਂ ਬਣਾਉਣੀਆਂ, ਊਠ ਬਣਾਉਣੇ, ਕੁੱਤੇ ਬਣਾਉਣੇ ਤਾਰਾਂ ਦੇ, ਬਹੁਤ ਕੁਛ ਕੀਤਾ ਸੀ ਇੱਦਾਂ ਦੀ ਤਾਂ ਬਹੁਤ ਬੁਣੀਆਂ।
ਹੂੰ ਹੈਗੀ ਸੀ? ਤੁਸੀਂ ਵੀ ਇਕੱਠਾ ਕੀਤਾ ਸੀ?
ਹਾਂਜੀ, ਕੀਤਾ ਸੀਗਾ। ਮੇਰੀ ਮੰਨਣ ਨੇ ਭੈਣ ਵਿਆਹੀ, ਉਹ ਸਾਰਾ ਹੀ ਕੁਛ ਮੇਰਾ ਲੈ ਗਈ।
ਲੈ ਗਏ, ਤੁਸੀਂ ਇਕੱਠਾ ਕਰਦੇ ਰਹਿ ਗਏ।
ਮੈਨੂੰ ਸੱਤਾਂ ਦਿਨਾਂ ਦਾ ਲਾਰਾ ਲਾ ਕੇ ਉਹ ਸੱਤ ਦਿਨ ਦੀ ਛੁੱਟੀ ਆਇਆ, ਕਹਿੰਦੀ ਮੈਂ ਤੇਰੇ ਵਿਆਹ ਨੂੰ ਦੇ ਦੂੰ, ਕੌਣ ਦਿੱਤਾ ਕੁਝ ਵੀ।
ਆ ਹੈ।
ਮੇਰੇ ਪੇਕੇ ਆ ਨਾ ਮੰਨਣ ਹਾਨੇ, ਇਹਨਾਂ ਦੀ ਹੈਗੀ ਭੈਣ, ਖਬਰਦਾਰ ਜੇ ਉਹਨੂੰ ਨਿੰਦਿਆ ਤਾਂ
ਹਾਂ, ਹੂੰ
ਲੈ ਵੀ
ਲੈ ਉਹਨਾਂ ਦਾ ਸਮਾਨ ਲੈ ਗਏ ਉਹ।
ਮੇਰੀ ਉਹ ਭਰ- ਨਹੀਂ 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 ਨਹੀਂ, ਬਿਲਕੁਲ
ਐ ਦੱਸ।
ਐ ਕਿਉਂ ਨਹੀਂ ਹਨਾ?
ਸਹੀ ਗੱਲ ਹੈ।
ਨਹੀਂ, ਮੈਂ ਇਹ ਕੀ ਮੈਂ ਰੀਝ ਨਾ ਬਣਾਉਂਦੀ ਰਹੀ।
ਮੇਰੀ ਭਰਜਾਈ ਆ,
ਹਾਂਜੀ।
ਮੈਂ ਦੇਖੀ।
ਬਿਲਕੁਲ ਨਹੀਂ ਬਣਾ ਨਹੀਂ ਰਹੀ। ਲੈ
ਮੇਰੀ ਗੱਲ ਸੁਣੇ, ਇਹ ਗੱਲਾਂ ਬਾਅਦ ਚ ਕੱਲ ਕਹਿਣਾ ਇਹ ਤਾਂ ਲੜਾਉਣ ਆਈ ਹੈ ਇੱਥੇ।
ਨਾ
ਆਹੋ।
ਮੇਰੇ ਤੇ ਸਾਰਿਆਂ ਨੇ ਕਹਿ ਦੇਣਾ ਉਹਨਾਂ ਦੇ
ਹੈ ਨਹੀਂ, ਇਦਾਂ ਇਹਨੇ ਕਿਹਾ ਕਿੱਦਾਂ ਕਿ ਉਹ ਸਾਰਾ
ਨਹੀਂ, ਉਹ ਲੈ ਗਏ
ਕੱਪੜੇ ਕਿੱਦਾਂ ਲੈ ਗਏ ਉਹ ਫਿਰ?
ਕੁਝ ਲੈ ਗਈ ਆ ਹੈ, ਤੇ ਤੂੰ ਦਿੱਤੇ ਹੋਗੇ।
ਮੈਂ ਵੀ ਗੋਭੀ ਦੇ ਫੁੱਲ, ਹਾਏ ਮੈਂ ਏਦਾਂ ਦੀਆਂ ਚਾਦਰਾਂ ਕੱਢੀਆਂ।
ਹਾਏ ਫੁੱਲ
ਸਾਨੂੰ ਪਤਾ ਲੱਗ ਗਿਆ, ਪਤਾ ਨਹੀਂ ਕਿੱਥੇ ਦਾਜ ਕੇ ਲੈ ਗਏ।
ਆਹੋ ਹਨਾ, ਜਿਹੜੀ ਚੀਜ਼ ਗਲਤ ਆ ਗਲਤ ਆ।
ਫੁੱਲ, ਹਾਂ ਫੁੱਲ ਤੂੰ ਮੈਂ ਬਣਾ ਦਊਂਗੀ, ਤੂੰ ਨਾਰਾਜ਼ ਨਾ ਹੋਵੀਂ।
ਹੂੰ
ਉਹਦੀ ਜਗ੍ਹਾ ਮੈਂ ਤੇਰੀ ਕਾਸ਼ ਪੂਰੀ ਕਰ ਦੂੰਗੀ, ਜੋ ਮਰਜ਼ੀ ਬਣਵਾ ਲਈ।
ਕੀ ਕੀ ਬਣਾਇਆ ਸੀ? ਆਪਾਂ ਲਿਸਟ ਬਣਾ ਲੈਣੀ, ਬਣਾਉਣਗੇ ਹੁਣ ਇਹ।
ਹਾਂ, ਮੈਂ ਬਣਾਉਂਗੀ ਬਣਾਉਂਗੀ, ਕਰੂੰਗੀ ਵੀ ਪੂਰੀ, ਕਰਦੀ ਵੀ ਆ ਕੁਛ।
ਨਾ ਦਊਗੀ ਲੈ ਕੇ, ਮੈਂ ਤੋਂ ਲੈਣੀ ਆ। ਹੁਣ ਇਹਨੂੰ ਕਹਿਤਾ ਨਾ ਵੀ ਕਿਹਾ ਨਾ ਇਹਨੂੰ। ਹਾਂ ਹਾਏ
ਉਹਨੇ ਕੁੱਤੇ ਖਰਗੋਸ਼ ਵੀ ਬਣਾਏ ਸੀ।
ਆਂਦੇ ਆ।
ਆਂਦੇ ਆਂਦੇ ਆ ਹਨਾ, ਇਹ ਡੀਲ ਹੋ ਗਈ ਇੱਥੇ ਆਪਣੀ।
ਹਾਂ, ਬਸ ਵੇ ਹੁਣ ਮੈਂ ਲੈਣੇ ਆ। ਹਾਂ ਲੈ ਇਹ ਕੀ
ਤਾਰਾਂ ਤੁਹਾਡੀਆਂ ਹੋ ਗਈਆਂ, ਬਣਾਈ ਮੇਰੀ ਹੋ ਗਈ
ਏਦਾਂ ਕਿਉਂ?
ਹੈ, ਦੇਖ ਲਾ।
ਹੈ, ਮੈਂ ਲੈ ਕੇ ਆਉਂਗੀ।
ਉਹ ਤਾਰਾਂ ਦੇ।
ਆਹੋ।
ਯਾਰ ਠੀਕ ਹੈ, ਸੌਰੀ, ਮੈਂ ਲੈ ਆਉਂਗੀ।
ਅੱਛਾ, ਤੁਸੀਂ ਸੂਟ ਕੀ ਕੀ ਬਣਾਇਆ ਤੁਸੀਂ?
ਹਾਂਜੀ।
ਜਿੱਦਾਂ ਇਹਨਾਂ ਨੇ ਦੱਸਿਆ, ਤੁਸੀਂ ਕੀ ਕੀ ਬਣਾਇਆ?
ਨਹੀਂ, ਇਸ ਤੋਂ ਚਾਦਰਾਂ ਹੀ ਕੱਢੀਆਂ ਬਸ ਕੁਛ।
ਚਾਦਰਾਂ ਕੱਢੀਆਂ। ਹੁਣ ਹੈਗਾ ਉਹਨਾਂ ਚੋਂ ਕੁਛ ਸਾਂਭਿਆ ਹੋਇਆ?
ਹਾਂਜੀ। ਹਾਂਜੀ।
ਕਿਉਂਕਿ ਪੁਰਾਣਾ ਸਮਾਂ ਹੁਣ ਫੇਰ ਵਾਪਸ ਆ ਰਿਹਾ ਹੈ ਨਾ।
ਹਾਂਜੀ।
ਜਿੱਦਾਂ ਪਹਿਲਾਂ ਉਹ ਹੁੰਦਾ ਸੀਗਾ ਕਿ ਨਾਰਮਲ ਵਿਆਹ ਹੋਣੇ, ਕੁੜੀ ਮੁੰਡਾ ਇੱਕ ਦੂਜੇ ਨੂੰ ਦੇਖਦੇ ਵੀ ਨਹੀਂ ਹੁੰਦੇ ਸੀ।
ਨਹੀਂ ਦੇਖਿਆ।
ਅੱਜ ਕੱਲ ਤਾਂ ਪ੍ਰੀ ਵੈਡਿੰਗ ਵੀ ਹੁੰਦੇ ਆ ਪੂਰੀਆਂ, ਉਹਨਾਂ ਨੇ ਘੁੰਮਣਾ ਸ਼ੁਰੂ।
ਹਾਂਜੀ। ਨਹੀਂ, ਗਾਹਾਂ ਬੱਚਿਆਂ ਦੀਆਂ ਹੋ ਗਈਆਂ, ਸਾਡੀਆਂ ਨਹੀਂ ਸੀ ਉਸ ਟਾਈਮ।
ਉਦੋਂ ਨਹੀਂ ਸੀਗੀਆਂ ਹਨਾ।
ਨਹੀਂ।
ਤੇ ਤੁਹਾਨੂੰ ਸੀਗਾ ਵਿਆਹ ਦਾ ਚਾਅ?
ਨਹੀਂ।
ਨਹੀਂ ਸੀ?
ਉੱਨੀ ਸਾਲ ਦੇ ਸੀ, ਕੀ ਸੀ, ਕੁਛ ਨਹੀਂ ਪਤਾ ਸੀ।
ਪਹਿਲਾਂ ਛੇਤੀ ਵਿਆਹ ਕਰ ਦਿੰਦੇ ਸੀ ਨਾ।
ਇੱਦਾਂ ਹੀ ਸੀ, ਸਮੇਂ ਇੱਦਾਂ ਦੇ ਸੀ।
ਪੜ੍ਹਦੇ ਸੀਗੇ ਕੀ ਕੀ?
ਨਹੀਂ, ਮੇਰੀ ਦਾਦੀ ਆਈ ਸੀ ਕੈਨੇਡਾ ਤੋਂ।
ਅੱਛਾ।
ਪਹਿਲਾਂ ਇਹ ਆਪਣੀ ਦੋਹਤੀ ਦਾ ਵਿਆਹ ਕਰਕੇ ਫੇਰ ਕਹਿੰਦੀ ਮੈਂ ਵਿਆਹ ਦੇਖਣਾ, ਫੇਰ ਮੁੜ ਕੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਪਰ ਮੇਰਾ ਕਰ ਗਏ ਮੁੜ ਕੇ ਤਾਂ
ਹੂੰ ਹੂੰ ਇੱਕ ਤਾਂ ਇੱਕ ਤਾਂ ਪੁਰਾਣੇ ਘਰ ਦੇ ਇਸ ਕਹਿ ਕੇ ਮੈਂ ਤੁਰ ਜਾਣਾ, ਮੈਨੂੰ ਪੋਤੇ ਦਿਖਾ ਦਿਓ, ਦੋਤੇ ਦਿਖਾ ਦਿਓ।
ਉਹ ਬਸ ਦੋ ਹੀ ਨਿਆਣੇ ਵਾਰੀ ਕੈਨੇਡਾ ਤੋਂ ਘੇ ਵੀ ਲੈ ਕੇ ਆ ਗਈ। ਮੈਂ ਕਿਹਾ ਤੂੰ ਉਦਾਂ ਦੀ ਆ।
ਹਾਂ, ਮੈਨੂੰ ਟੰਗ ਤਾਂ
ਮੈਂ ਕਿਹਾ ਮੈਨੂੰ ਪੰਗਾ ਪਾ ਗਈ।
ਉੱਨੀ ਸਾਲ ਦੀ ਨੂੰ ਵਿਆਹ ਤਾਂ ਹਜੇ ਤੂੰ ਉਦਾਂ। ਇਹ ਵਧੀਆ ਸੀ।
ਅੱਗੇ ਤੁਸੀਂ ਕਹਿਣਾ ਨਹੀਂ ਸੀ ਮੋੜ ਮੋੜ ਤੇ ਆਪਣੇ ਮਾਪੇ ਦਾ।
ਹਾਂ, ਇਹ ਤਾਂ ਹੈ। ਤੇ ਅੱਜ ਕੱਲ
ਅੱਜ ਕੱਲ ਠੀਕ ਆ
ਬੇਟੀ ਆਪ ਚਾਹੁੰਦੀ
ਅੱਜ ਕੱਲ ਉਹ ਪਤਾ ਲੱਗਦਾ ਕਿ ਵਿਆਹ ਕੇ ਆ ਗਏ ਆ।
ਹੁਣ। ਹਾਂਜੀ, ਹੁਣ ਬੱਚੇ ਵਿਆਹ ਲਏ ਆ, ਫਰੀ ਹੋ ਗਏ ਆ।
ਬਹੁਤ
ਹਾਂਜੀ
ਪਾਣੀ ਬਾਰ ਬੰਨੇ ਦੀ ਮਾਏ ਹੁੰਦੀ ਆ, ਅਗਲ ਤਾਂ ਤਾਂ ਉਹ ਵੀ ਨਹੀਂ ਹੁੰਦਾ।
ਐਵੇਂ ਨਹੀਂ ਕਹਿੰਦੇ ਫੋਨ ਕਰਦੇ ਤੇ ਪਾਣੀ ਰੱਖ ਲਓ, ਅਸੀਂ ਆ ਗਏ ਆ।
ਦਵਾ ਸੱਟ ਅੰਦਰੇ, ਉਹ ਵੀ ਨਹੀਂ ਕਰਦੇ,
ਹਾਂਜੀ
ਹਾਂ
ਅੰਦਰੇ ਲੈ ਆਂਦੇ ਦਬਦਾ ਤੇਲ ਵੀ ਨਹੀਂ ਚੋਣ। ਅੱਛਾ, ਜੇ ਨਹੀਂ ਹੁਣ ਅਗਲੇ ਚੱਲਦੇ ਨਾ ਕੰਮ, ਹੁਣ ਕੰਮ ਵੀ ਉਲਟੇ ਜਾਈ ਜਾਂਦੇ ਆ।
ਕੰਮ ਜਾਈ
ਹਾਂ,
ਅੱਗੇ ਕਿੰਨੇ ਗਾਉਣੇ ਵਜਾਉਣੇ, ਮੈਨੂੰ ਚਾਅ ਹੋਣਾ ਵੀ ਅਸੀਂ ਬੱਚਾ ਵਿਆਹੁਣਾ
ਮਹੀਨਾ ਮਹੀਨਾ ਹੀ ਸ਼ੁ- ਹੋ ਜਾਂਦਾ ਸੀ।
ਹਾਂਜੀ ਹਾਂਜੀ
ਹਨਾ। ਹੁਣ ਤਾਂ ਜਦੇ ਪਤਾ ਲੱਗਦਾ ਜਦੋਂ ਮੁੰਡਾ ਕੁੜੀ ਘਰ ਲੈ ਕੇ ਆ ਜਾਂਦਾ, ਬੜਾ ਵਧੀਆ ਹਨਾ।
ਹੂੰ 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 ਹੂੰ
ਹਾਂਜੀ।
ਫੇਰ ਸੱਸ ਦਾ ਮੂੰਹ ਐ ਹੁੰਦਾ ਆ ਤੇ ਵਹੁਟੀ ਦਾ ਨੂੰਹ ਦਾ ਐ ਹੁੰਦਾ ਆ, ਫਿਰ ਆਪੇ ਨਹੀਂ ਬਣਨੀ, ਭਾਂਡੇ ਤਾਂ ਆਪੇ ਖੜਕਣੇ ਪੁੱਤ।
ਹੂੰ ਹੂੰ ਪਰ ਸਾਰਿਆਂ ਦਾ ਥੋੜਾ ਹੁੰਦਾ ਇੱਥੇ ਕਿ
ਨਹੀਂ, ਸਾਰਿਆਂ ਨੂੰ ਥੋੜਾ
ਹੈਂ।
ਬਹੁਤਿਆਂ ਨੇ ਕਿਹਾ ਆ ਕਿ ਨਹੀਂ।
ਨਹੀਂ ਨਹੀਂ ਪੁੱਤ, ਹੁਣ ਜਿਹੜੇ ਹੈਦਾਂ ਲੈ ਆਉਂਦੇ ਆ ਤੇ ਉਹਨਾਂ ਦਾ ਤਾਂ ਖਾ- ਆ- ਆਮ ਖਾਸ। ਹੁਣ ਅੱਗੇ ਆਪਣੇ ਗੋਤ ਦੇਖਣੇ ਵੀ ਇੰਨੇ ਇੰਨੇ ਗੋਤਾਂ 'ਚ ਵਿਆਹਣਾ।
ਹੂੰ ਹੂੰ
ਹੁਣ ਬਿਨ ਗੋਤੇ ਤੇ ਅ, ਹੁਣ ਮੇਰੇ ਵਰਗੀ ਦੀ ਹੋਰ ਕਾਸਟ ਆ, ਦੂਜੀ ਕਾਸਟ ਦੇ ਹੋਰ ਲਿਆਉਣੇ।
ਲੈ
ਚਲੋ ਇਹ ਖੁੱਲ੍ਹ ਖੇਲ ਇਹ ਵੀ ਦਿੱਤੀ ਗਈ ਆ ਗੌਰਮੈਂਟ ਨੇ, ਤਾਂ ਕਰਕੇ ਜ਼ਿਆਦਾ ਹੋ ਗਿਆ ਆ ਕੰਮ।
ਕੱਲ ਜੂਗਾ
ਹੂੰ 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 ਤੁਹਾਨੂੰ ਕੀ ਲੱਗਦਾ ਕਿ ਜਿਹੜੀ love marriage ਆ ਉਹ ਕਾਮਯਾਬ ਹੁੰਦੀ ਅੱਜ ਦੇ ਸਮੇਂ 'ਚ ਕਿ ਅਰੇਂਜ marriage?
ਹਾਂਜੀ, ਖੁੱਲ੍ਹ ਖੇਲ ਵੀ। ਨਹੀਂ, ਬਿਲਕੁਲ ਨਹੀਂ। ਜਿਹੜਾ ਵਿਆਹ ਉਹ ਕਾਮਯਾਬ ਆ। love ਮੈਰਿਜਾਂ ਦੇ ਤਾਂ ਚੱਕਵਾਂ ਚੁੱਲ੍ਹਾ ਉੱਥੇ ਰੱਖ, ਉੱਥੇ ਰੱਖ, ਭੱਜਣਾ ਹੀ ਆ ਇੱਕ ਦਿਨ ਤਾਂ। ਉਹ ਤਾਂ ਮਹੀਨੇ ਛੇ ਵੀ ਨਹੀਂ ਕੱਟਦੀਆਂ, ਛੇ ਸਾਲ ਤਾਂ ਬਹੁਤ ਦੂਰ ਹੋ ਗਏ।
ਹੈਂ, ਏਦਾਂ ਹੈ?
ਸਹੀ ਗੱਲ ਹੈ ਕਿ ਨਹੀਂ?
ਪਤਾ ਨਹੀਂ, ਸਾਡੇ ਨਹੀਂ ਹੈ।
ਨਹੀਂ, ਇਸ ਚੀਜ਼ ਨੂੰ ਐਗਰੀ ਕਰਦੇ ਹੋ love marriage?
ਸਾਡੇ ਆਏ ਨਹੀਂ ਏਦਾਂ, ਸੁਣਦੇ ਤਾਂ ਹੈਗੇ ਹੀ ਆ, ਸੁਣਦੇ ਤਾਂ ਹੈਗੇ ਹੀ ਆ।
ਹੈ
ਹੂੰ
ਹੋਰ
ਨਹੀਂ, ਪਰ ਕਈ ਵਧੀਆ ਵੀ ਆ ਮਾਂ ਪਿਓ।
ਹੂੰ
ਕਈ ਹੁਣ ਬੱਚੇ ਆ, ਉਹ ਕਹਿੰਦੇ ਕਿ ਮਾਂ ਬਾਪ ਵੀ ਨਹੀਂ ਸੀ ਏਦਾਂ ਰਿਸ਼ਤਾ ਲੱਭ ਸਕਦੇ, ਨਿਆਣੇ
ਸੌ ਦੇ ਵਿੱਚ ਹੋ ਕੇ ਦੋ ਚਾਰ ਕਿਤੇ ਵਧੀਆ।
ਹੂੰ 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 ਇਹ ਚੀਜ਼ ਮੰਨਦੇ ਹੋ ਨਾ ਤੁਸੀਂ?
ਵਧੀਆ ਵੀ ਕਰਾਇਓ ਆ, ਖੁਸ਼ ਹੋ ਆਪਣੇ ਘਰ। ਹੂੰ ਹਾਂਜੀ।
ਹੂੰ
ਉਹ ਫਿਰ ਜਿਹੜੇ ਨੌਕਰੀਆਂ ਨੂੰ ਨੌਕਰੀਆਂ ਲੱਭੀਆਂ ਆ, ਉਹ ਬਿਲਕੁਲ ਸਹੀ ਆ। ਹੁਣ ਜਿਨ੍ਹਾਂ ਦੇ ਘਰ ਵਿਚਾਰਿਆਂ ਦੇ ਮੁਸ਼ਕਲ ਸੀਗਾ, ਉਹ ਫਿਰ ਹੁਣ ਇਹ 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 ਗਲਤੀ ਆ ਨਾ, ਕਰਨੇ ਵਾਲਿਆਂ ਦੀ ਗਲਤੀ ਆ ਨਾ।
ਤੇ ਫੇਰ ਉਦੋਂ ਨੌਕਰੀ ਤੇ ਨੌਕਰੀ ਦੀ ਦੀ ਫੇਰ ਕਾਸਟ ਨਹੀਂ ਦੀ ਦੀ? ਹਾਂ ਹਾਂ ਹਾਂ।
ਹੁਣ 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 ਦੇਖ ਲਿਓ ਗਾਹਾਂ ਗਾਹਾਂ ਹੋਰ ਦੋ ਚਾਰ ਸਾਲਾਂ ਤੇ ਕੀ ਹੋਣਾ, ਬਹੁਤ ਮੁਸ਼ਕਲ ਹੋ ਗਿਆ ਹਨਾ।
ਹੂੰ
ਨਹੀਂ ਚਲੋ, ਪਰ ਇਹ ਤਾਂ ਹੈਗਾ ਆ, ਜੇ ਮਾਂ ਪਿਓ ਦੇ ਆਪਾਂ ਕਹਿਣੇ ਤੇ ਸਾਰਾ ਕੁਝ ਕਰਦੇ ਆ
ਫੇਰ ਸਭ ਕੁਛ ਹੀ ਆ,
ਬਿਲਕੁਲ ਸਹੀ।
ਤੇ ਉਹ ਸਭ ਕੁਝ ਵਧੀਆ, ਕਿਉਂਕਿ ਮਾਂ ਪਿਓ ਨੇ ਸਾਰਾ ਕੁਝ ਦੇਖਿਆ ਆ,
ਫੇਰ ਸਭ ਕੁਛ ਹੀ ਆ।
ਹੂੰ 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 ਤੁਹਾਨੂੰ ਲੱਗਦਾ ਅੱਜ ਕੱਲ ਦੇ ਬੱਚੇ ਸੁਣਦੇ ਆ?
ਬੱਚਿਆਂ ਨੇ ਕੁਝ ਨਹੀਂ ਦੇਖਿਆ ਆ। ਉਹ ਚਾਰ ਦਿਨ ਦੇ ਪੈਸੇ ਦੇਖ ਲੈਂਦੇ ਆ, ਆਪੇ ਸੱਟ ਕੇ ਸੁਣਦੇ ਆ, ਸਾਡੇ ਤਾਂ ਸੁਣਦੇ ਆ।
ਆਪੇ ਤੇ
ਹੂੰ
ਹਾਂਜੀ, ਮੇਰੀ ਬੇਟੀ ਵੀ ਵਿਆਹੀ ਹੋਆ ਇਟਲੀ ਚ ਵਾ।
ਅੱਛਾ।
ਹਾਂਜੀ, ਤੇ ਨੌ ਆ ਪੁੱਤ, ਉਹ ਵੀ ਇਹਨਾਂ ਦੀ ਆ।
ਹੂੰ ਉਹਨਾਂ ਦੀ love marriage ਹੋਈ ਕਿ ਅਰੇਂਜ marriage?
ਨਵ ਦੀ ਉਹਨੇ ਅਰੇਂਜਮੈਂਟ।
ਅਰੇਂਜ marriage ਹੋਈ ਆ।
ਹਾਂਜੀ ਹਾਂਜੀ।
ਪਹਿਲਾਂ ਤਾਂ ਇਹ ਹੁੰਦਾ ਸੀ ਨਾ ਕਿ love marriage ਦਾ ਰਿਵਾਜ ਹੀ ਨਹੀਂ, ਡਰਦੇ ਹੀ ਬੜਾ ਹੁੰਦੇ ਸੀਗੇ। ਅੱਜ ਕੱਲ ਚਲੋ ਇਹ ਖੁੱਲੀ ਛੁੱਟੀ ਹੈ ਤੇ ਬੰਦਾ ਕਹਿੰਦਾ
ਚਲੋ ਇਹਨਾਂ ਦੇ ਨਿਆਣੇ ਇੱਕ ਦੂਜੇ ਨੂੰ ਜੇ ਪਸੰਦ ਕਰ ਵੀ ਲੈਂਦੇ ਆ, ਜੇ ਸਹੀ ਆ ਤਾਂ ਕਰ ਦੋ।
ਕਾਸਟ, ਜਿੱਦਾਂ ਇਹਨਾਂ ਨੇ ਕਿਹਾ ਕਿ ਕਾਸਟ ਦਾ ਚੱਕਰ ਹੁੰਦਾ।
ਉਹ ਸਾਡੇ ਜ਼ਿਮੀਂਦਾਰਾਂ ਦੇ ਕਰਦਾ ਆ,
ਨਹੀਂ, ਉਹ ਆਪਣਾ ਹੀ ਆ ਇਹਨਾਂ ਦਾ, ਆਪਣਾ ਹੀ ਆ।
ਹੂੰ ਹੂੰ ਦੇਖਦੇ ਆ।
ਕਰਦੇ ਆ, ਦੇਖਦੇ ਆ, ਸਾਡੇ
ਦੇਖ,
ਹੂੰ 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 ਜੇ
ਰਿਸ਼ਤੇਦਾਰ ਨਹੀਂ ਆਉਂਦੇ। ਮੈਂ ਆਪਣੇ ਤੁਹਾਨੂੰ ਦੱਸਦੀ ਆ, ਮੁੰਡੇ ਨੂੰ ਪਹਿਲੇ ਕਹਿੰਦੀ ਹੁੰਦੀ ਸੀ ਵੀ ਜੇ ਕਰਨਾ ਮਰਜ਼ੀ ਨਾਲ ਕਰ ਲਈ, ਪਰ ਹਨਾ।
ਹੂੰ ਮੁੰਡਾ ਇੱਥੇ ਹੀ ਕਿ ਬਾਹਰ ਸੀ?
ਮੁੰਡਾ ਇੱਥੇ ਸੀ।
ਇੱਥੇ ਹੀ ਜੋ ਵਿਆਹ ਹੋਇਆ। ਅੱਛਾ।
ਹਾਂ, ਮੈਂ ਕਿਹਾ ਮੈਂ ਗੇਟ ਨਹੀਂ ਖੋਲਣੇ ਜੇ ਕੋਈ ਹੋਰ ਹੋਈ।
ਆ ਗਈ ਗੱਲ।
ਹਾਂ।
ਹੂੰ ਆ ਵੀ ਉੱਥੇ
ਜਾਂ ਹੋਰ ਹੋਈ,
ਹੂੰ
ਉੱਥੇ ਉੱਥੇ ਆ।
ਜੇ ਹੋਈ ਜੇ ਤੁਹਾਨੂੰ ਪਸੰਦ ਵਾ ਤਾਂ ਸਹੀ ਆ।
love marriage ਆ ਕਾਮਯਾਬ ਅੱਜ ਕੱਲ੍ਹ ਕਿ ਅਰੇਂਜ?
ਦੋਨੇ ਠੀਕ ਹੈ, ਜੇ ਸਹੀ ਆ, ਦੋਨੇ ਪਾਸੇ ਸਹੀ ਆ।
ਜੇ ਸਹੀ ਹੋਣ। ਹੂੰ ਹੂੰ ਹੂੰ
ਹਾਂ, ਆਪਣੇ ਬੱਚੇ ਰਲੇ ਮਿਲੇ ਆ, ਬੜੇ ਸੋਹਣੇ, ਕੋਈ ਪਤਾ ਨਹੀਂ ਲੱਗਦਾ। ਹੁਣ ਸਾਡੇ ਨੌ ਰਾਣੀਆਂ ਬੇਟੀਆਂ ਸਾਰੇ ਫੋਨ ਕਰਦੇ ਆ, ਬੜੇ ਵਧੀਆ ਆ।
ਹੂੰ ਹੂੰ
ਹਾਂ, ਹੁਣ ਪੋਤੀ ਹੋਈ ਆ, ਦੋ ਮਹੀਨੇ ਹੋਈ ਆ, ਦਿਖਾਲਦੇ ਆ, ਬੜੇ ਖੁਸ਼ ਵਾਂ।
ਹੂੰ ਹੂੰ ਫ੍ਰੀ ਆ।
ਹੁਣ ਬੱਚੇ ਵਿਆਹ ਕੇ ਫਰੀ ਆ। ਹੋਰ।
ਜਿੱਦਾਂ ਉਹਨਾਂ ਦੀ ਜ਼ਿੰਮੇਵਾਰੀਆਂ ਮੰਮੀਆਂ ਨੂੰ ਕਿ ਨਿਆਣਿਆਂ ਦਾ ਵਿਆਹ ਹੋ ਜੇ, ਪਹਿਲਾਂ ਹੁੰਦਾ ਪੜ੍ਹਾਈਆਂ ਕਰ ਲੈਣ, ਫਿਰ ਹੁੰਦਾ ਕਾਲਜਾਂ 'ਚ ਲੱਗ ਜਾਣ, ਨੌਕਰੀ ਤੇ ਲੱਗ ਜਾਣ, ਫਿਰ ਵਿਆਹ ਹੋ ਜਾਣ।
ਹਾਂਜੀ।
ਹੁਣ ਵਿਆਹ ਹੋ ਗਏ ਗਾਂਹ।
ਹੁਣ ਗਾਹਾਂ ਬਸ ਪੋਤੀ ਨੂੰ ਦੇਖਣ ਨੂੰ ਦੇਖਦੇ ਆ, ਤਰਸਦੇ ਆ ਬੈਠੇ।
ਹਾਂ ਹਾਂ, ਉਧਰ ਹੀ ਆ ਉਹ ਇਟਲੀ, ਇੰਗਲੈਂਡ 'ਚ ਨੇ।
ਨਹੀਂ, ਇੰਗਲੈਂਡ 'ਚ। ਹਾਂਜੀ।
ਤੁਸੀਂ ਗਏ ਨੀ ਮਿਲਣ?
ਨਹੀਂ ਗਏ ਨਹੀਂ ਹਜੇ, ਦੋ ਮਹੀਨੇ ਦੀ ਹੋਈ ਹੈ ਨਾ।
ਕੀ ਹਾਲ ਚਾਲ ਆ?
ਠੀਕ।
ਠੀਕ ਆ। ਗਾਣਾ ਸੁਣਾਉਂਗੇ? ਕਿਉਂ
ਸੁਣਨਾ ਅੱਜ।
ਗਾਣਾ ਸੁਣਨਾ? ਅਸੀਂ ਤਾਂ ਗਾ ਹਟੇ ਆ।
ਹਮ,
ਇਹ ਕਿੱਦਾਂ ਦੀ ਆਵਾਜ਼ ਆਈ? ਉਹ ਅੱਜ ਕੀ ਮਨਾ ਕੇ ਆਏ? ਕ੍ਰਿਸਮਸ ਮਨਾ ਕੇ ਆਏ? ਕੁਝ ਪਰਫਾਰਮ ਵੀ ਕੀਤਾ?
ਹਾਂਜੀ। ਨਹੀਂ,
ਕਿਉਂ, ਕੀ ਖਵਾਇਆ ਸਕੂਲ ਵਾਲਿਆਂ ਨੇ?
ਅਸੀਂ ਆਪ ਆਪਣਾ ਲੈ ਕੇ ਆਏ ਸੀ।
ਹੈਂ, ਫੇਰ ਕੀ ਫਾਇਦਾ ਕ੍ਰਿਸਮਸ ਮਨਾਉਣ ਦਾ? ਗਿਫਟ ਕੀ ਦਿੱਤੇ ਬੱਚਿਆਂ ਨੂੰ ਸਕੂਲ ਵਾਲਿਆਂ ਨੇ?
ਸੈਂਟਾ ਨੇ ਟੌਫੀਆਂ ਚੱਕ ਕੇ ਮਾਰੀਆਂ ਲੈ ਲਈਆਂ।
ਅੱਛਾ, ਬੱਚਿਆਂ 'ਚ ਚੱਕ ਕੇ ਮਾਰੀਆਂ। ਕਿੰਨੀਆਂ ਟੌਫੀਆਂ ਹੱਥ ਚ ਆਈਆਂ?
ਇੱਕ।
ਸਿਰਫ ਇੱਕ? ਲੈ, ਕੀ ਫਾਇਦਾ ਫਿਰ ਨਾ ਹੀ ਜਾਂਦੇ, ਕ੍ਰਿਸਮਸ ਘਰੇ ਮਨਾ ਲੈਣੀ ਸੀ। ਇੱਧਰ ਹੋਣੀ, ਇੱਧਰ ਰਹਿ ਗਏ ਸੀ ਹਨਾ।
ਬਸ ਜੇ ਇੱਧਰ ਹੀ ਲੈ ਜਾਓ,
ਇੱਧਰ ਕਿਉਂ ਲੈ ਜਾਓ? ਇੱਥੇ ਮੈਂ ਇੱਥੇ
ਮੇਰਾ ਗਲਾ ਖਰਾਬ ਆ।
ਨਹੀਂ ਨਹੀਂ, ਇਹ
ਮੈਂ ਕਿਹੜਾ ਗਾਣਾ ਗਵਾਉਣ ਲੱਗੀ ਆ?
ਨਹੀਂ ਨਹੀਂ।
ਇਹ ਦੱਸ ਗੱਲ ਵਾ।
ਕਿੱਦਾਂ ਜੀ, ਠੀਕ ਹੋ?
ਹਾਂਜੀ, ਵਧੀਆ।
ਗਲਾ ਖਰਾਬ ਹੋ ਗਿਆ, ਮੈਂ ਕਿਹੜਾ ਸੁਰ ਲਵਾਉਣ ਲੱਗੀ ਆ?
ਕੀ ਪਤਾ ਤੁਹਾਡਾ।
ਅੱਛਾ, ਮੈਨੂੰ ਇਹ ਦੱਸੋ ਤੁਹਾਡੇ ਪੇਕੇ ਕਿੱਥੋਂ ਦੇ ਆ?
ਜੈਤਪੁਰ।
ਇਹ ਕਿੱਧਰ ਪੈਂਦਾ?
ਇਹ ਮਾਲਪੁਰ ਦੇ ਲਾਗੇ।
ਮਾਲਪੁਰ ਦੇ ਲਾਗੇ ਹੀ ਆ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਸਾਨੂੰ ਹੋ ਗਏ ਫਿਰ ਸਮਝ ਹੋ ਗਏ ਸਾਨੂੰ ਚਾਲੀ ਸਾਲ, ਚਾਲੀ ਪੰਜ।
ਚਾਲੀ ਸਾਲ।
ਹਾਂਜੀ।
ਤੁਹਾਡੀ ਕਿੰਨੀ ਉਮਰ ਆ?
ਉਮਰ ਮੇਰੀ ਸੱਠ ਸਾਲ।
ਸੱਠ ਸਾਲ ਆ।
ਹਾਂਜੀ।
ਜਿੱਦਾਂ ਮੈਂ ਸਾਰਿਆਂ ਨੂੰ ਪੁੱਛਿਆ, ਮੈਂ ਪੁੱਛਣਾ ਕਿ ਜਦੋਂ ਤੁਹਾਡਾ ਵਿਆਹ ਹੋਇਆ ਸੀ, ਚਾਅ ਸੀਗਾ ਵਿਆਹ ਦਾ?
ਹਾਂਜੀ। ਹਾਂਜੀ। ਨਾ, ਜਵਾਨੀ ਸੀ।
ਤੁਹਾਡੀ ਕਿੰਨੀ ਉਮਰ ਸੀ ਇੱਥੇ ਕਿਸੇ ਦੀ?
ਪੇ ਪੇਕਿਆਂ ਦੇ ਆਉਣ ਨੂੰ ਦਿਲ ਕਰਦਾ।
ਪੇਕਿਆਂ ਦੇ ਕਿੰਨਾ ਕੁ ਜਾਂਦੇ ਸੀ?
ਬਾਈ ਬਾਈ ਸਾਲ ਜਾਈਦਾ।
ਜਾਂਦੇ ਹੋ?
ਹਾਂਜੀ।
ਵਧੀਆ ਲੰਘ ਰਿਹਾ ਸਮਾਂ?
ਬਹੁਤ ਵਧੀਆ।
ਜਿੱਦਾਂ ਕਹਿੰਦੇ ਆ ਸਾਰੇ ਬੰਦੇ, ਕਹਿੰਦੇ ਸਪੈਸ਼ਲੀ, ਕੋਈ ਗੱਲ ਨਹੀਂ, ਕੈਮਰਾਮੈਨ ਸਾਡੇ ਬੰਦੇ ਆ, it's okay, ਆਪਾਂ ਨੀ ਪਰਵਾਹ ਮਾਰਨੀ।
ਹਾਂਜੀ। ਹਾਂ।
ਕਹਿੰਦੇ ਚੁਗਲੀਆਂ ਬੜੀਆਂ ਕਰਦੀਆਂ ਬੀਬੀਆਂ, ਇਹ ਚੀਜ਼ ਮ- ਸਹੀ ਹੈਗੀ?
ਨਹੀਂ ਬਈ, ਅਸੀਂ ਤਾਂ ਕਰਦੇ ਨਹੀਂ।
ਕਰਦੇ ਨਹੀਂ?
ਨਹੀਂ।
ਇਦਾਂ ਹੈਗੇ?
ਸਹੀ ਗੱਲ ਕਰੀਦੀ ਆ।
ਆਪਣੇ ਘਰ ਰਹਿੰਦੇ ਆ।
ਹੂੰ ਹੂੰ ਬੰਦੇ ਝੂਠ ਬੋਲਦੇ ਆ ਨਾ।
ਸਹੀ ਗੱਲ ਕਰੀਦੀ ਆ, ਚੁਗਲੀ ਗੱਲ ਹੀ ਕਰਨਾ। ਘਰ ਦਾ ਕੰਮ ਨਹੀਂ ਮੁੱਕਦਾ, ਘਰੇ ਰਹੀਦਾ, ਕਿਤੇ ਜਾਈਦਾ ਨਹੀਂ।
ਹੂੰ ਹੂੰ ਤੁਹਾਨੂੰ ਕੀ ਸ਼ੌਂਕ ਹੈ?
ਚੁ-
ਜਿੱਦਾਂ ਹਰ ਕਿਸੇ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ, ਜਿੱਦਾਂ ਮੈਨੂੰ ਬੋਲਣ ਦਾ ਸ਼ੌਂਕ ਹੈ, ਬੋਲੀ ਜਾਣਾ ਮੈਂ।
ਸਾਨੂੰ ਤਾਂ ਕੰਮ ਦਾ ਸ਼ੌਂਕ ਆ, ਕੰਮੇ ਕਰੀ ਜਾਈਦਾ ਸਾਰਾ ਦਿਨ।
ਆਹ ਸ਼ੌਂਕ ਮੈਨੂੰ ਜਮਾ ਹੀ ਨਹੀਂ, ਕੰਮ ਤਾਂ ਕਰਾਓ ਹੀ ਨਾ ਘਰ ਦਾ।
ਹਾਂਜੀ।
ਇਹ ਹੈਗਾ ਨਾ ਕੁੜੀਆਂ ਨੂੰ ਇਹ ਪ੍ਰੋਬਲਮ।
ਹਾਂਜੀ ਹਾਂਜੀ।
ਅੱਜ ਕੱਲ ਦੀਆਂ ਜਿਹੜੀਆਂ ਕੁੜੀਆਂ ਕੰਮ ਮੰਨਦੀਆਂ, ਤੁਹਾਨੂੰ ਲੱਗਦਾ?
ਹਮ, ਹਾਂਜੀ।
ਹਾਂਜੀ। ਇਹ ਮੈਨੂੰ ਸਮਝ ਨਹੀਂ ਲੱਗੀ ਕੁੜੀਆਂ ਦੀ ਤਾਰੀਫ ਹੋ ਰਹੀ ਹੈ ਕਿ ਕੀ।
ਕੁੜੀਆਂ ਕੁੜੀਆਂ ਕ- ਹਾਂਜੀ ਹਾਂਜੀ ਹਾਂਜੀ।
ਹਾਂਜੀ, ਬੋਲੋ ਬੋਲੋ। ਕੁੜੀਆਂ
ਕੁੜੀਆਂ ਨਹੀਂ ਕੰਮ ਬਹੁਤਾ ਕਰਕੇ ਖੁਸ਼ ਅੱਜ ਕੱਲ੍ਹ ਦੀਆਂ।
ਹੂੰ ਕੀ ਕਰਕੇ ਖੁਸ਼ ਹੈ ਅੱਜ ਕੱਲ ਦੀਆਂ ਕੁੜੀਆਂ?
ਪੜ੍ਹਾਈ 'ਚ ਪੜ੍ਹਾਈਆਂ ਹੀ ਕਰਦੀਆਂ ਕਰਨਾ।
ਮੈਂ ਤਾਂ ਪੜ੍ਹਦੀ ਵੀ ਨਹੀਂ, ਮੈਂ ਤਾਂ ਮਸੀਂ ਨੰਬਰਾਂ ਤੇ ਪਾਸ ਹੁੰ।
ਉਹ ਉਹ ਆਪਣੇ ਕਰਮ ਆ ਬਈ, ਆਪਣੇ ਆਪਣੇ ਕਰਮਾਂ ਦੀ ਗੱਲ ਆ।
ਹੂੰ ਹੂੰ ਠੀਕ ਆ। ਤੁਹਾਨੂੰ ਪੜ੍ਹਨ ਦਾ ਸ਼ੌਂਕ ਸੀਗਾ?
ਹਾਂਜੀ। ਨਹੀਂ, ਪੜ੍ਹੀ ਨਹੀਂ ਸੀ ਮੈਂ।
ਫੇਰ ਤਾਂ ਮੇਰੇ ਵਰਗੇ ਹੀ ਹੋ, ਫੇਰ ਤਾਂ ਮੇਰੇ ਵਰਗੇ ਹੀ। ਨਹੀਂ, ਸਾਨੂੰ ਦੋਨਾਂ ਨੂੰ ਨਹੀਂ ਪੜ੍ਹਨ ਦਾ ਸ਼ੌਂਕ।
ਹਾਂਜੀ ਹਾਂਜੀ। ਹਾਂਜੀ।
ਓਦਾਂ ਪੜ੍ਹੇ ਹੋ?
ਨਹੀਂ। ਚਾਰ ਹਮ,
ਨਹੀਂ ਪੜ੍ਹੇ। ਹੂੰ ਹੂੰ ਸਭ ਤੋਂ ਵਧੀਆ ਘਰ ਦੇ ਵਿੱਚ ਕੀ ਬਣਾ ਲੈਂਦੇ ਹੋ ਤੁਸੀਂ?
ਸਭ ਕੁਛ ਹੈ ਜੀ।
ਮੂੰਹ ਤਾਂ ਨਹੀਂ ਬਣਾ ਲੈਂਦੇ?
ਮੂੰਹ ਵੀ ਬਣਾ ਲਈਦਾ, ਮੂੰਹ ਵੀ ਬਣਾ ਲਈਦਾ, ਵੀ ਕੁਛ ਕਰ ਲਈਦਾ।
ਕਿਹੜੀ ਗੱਲੋਂ ਮੂੰਹ ਬਣਦਾ ਜ਼ਿਆਦਾ?
ਕਈ ਕੁਛ ਕਰਦੀਆਂ ਗੱਲਾਂ ਹੁੰਦੀਆਂ।
ਹੁਣ ਬੜੇ ਕਿਊਟ ਨੇ।
ਪਰ ਹਾਂਜੀ।
ਕਹਿੰਦੇ ਜਦੋਂ ਚਾਚੇ ਨਾਲ ਲੜਾਈ ਹੁੰਦੀ?
ਨਹੀਂ ਹੁੰਦੀ, ਲੜਾਈ ਨਹੀਂ ਹੁੰਦੀ। ਲੜ ਨਹੀਂ।
ਨਹੀਂ ਹੁੰਦੀ? ਕੱਬਾ ਸੁਭਾਅ ਕਿਹਨਾਂ ਦਾ, ਚਾਚਾ ਜੀ ਦਾ ਕਿ ਤੁਹਾਡਾ?
ਨਹੀਂ, ਕਿਸੇ ਦਾ ਵੀ ਨਹੀਂ, ਠੀਕ ਹੀ ਆ।
ਹੈ ਸਹੀ ਆ?
ਠੀਕ ਠੀਕ ਹੀ ਆ।
ਠੀਕ ਹੀ ਆ ਕਹਿੰਦੇ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਿੱਦਾਂ ਜੀ, ਠੀਕ ਹੋ?
ਠੀਕ ਹੈ।
ਪਰੇ ਨੂੰ ਮੂੰਹ ਕਰ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਮੇਰੀ ਵਾਰੀ ਆਉਣ ਵਾਲੀ ਆ।
ਪੇਪਰ ਗਲਤ ਨਾ ਪੈ ਜਾਵੇ।
ਪੇਪਰ ਹੈ, ਕਹਿੰਦੇ ਦੇਖੀ ਪੇਪਰ ਗਲਤ ਨਾ ਪੈ ਜਾਵੇ। ਕਿਹੜਾ ਪੇਪਰ?
ਆ ਪੇਪਰ ਹੀ ਚੱਲਦੇ ਆ।
ਓਕੇ, ਤੁਹਾਡੇ ਪੇਕੇ ਕਿੱਥੋਂ ਦੇ?
ਚੱਬੇਵਾਲ।
ਉਹ ਕਿੱਧਰ ਪੈਂਦਾ?
ਹੁਸ਼ਿਆਰਪੁਰ ਕੋਲ।
ਇੱਧਰ ਹੀ ਹੁਸ਼ਿਆਰਪੁਰ, ਸਾਰੇ ਹੁਸ਼ਿਆਰਪੁਰ ਦੇ ਲਾਗੇ ਛਾਗੇ ਵਾਲੇ ਆ ਨਾ।
ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਲਾਗੇ ਹੀ ਆ।
ਹਾਂ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਇਆਂ ਨੂੰ?
ਇਕੱਤੀ ਸਾਲ ਹੋ ਗਏ।
ਵਧੀਆ ਲੰਘ ਰਹੀ?
ਵਧੀਆ।
ਪੱਦੀ ਸੂਰਾ ਸਿੰਘ ਪਿੰਡ ਕਿੱਦਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਪਿੰਡ ਵਧੀਆ ਲੱਗਾ, ਕੰਮਕਾਰ 'ਚ ਸਾਰਾ ਦਿਨ ਲੰਘ ਜਾਂਦਾ ਆ।
ਹੂੰ।
ਪਸ਼ੂ ਰੱਖੇ ਹੋ ਆ, ਸਾਰਾ ਦਿਨ ਟਾਈਮ ਉੱਦਾਂ ਲੰਘ ਜਾਂਦਾ ਆ।
ਹੂੰ। ਅੱਛਾ, ਪਸ਼ੂ ਸਾਂਭਦੇ ਹੋ?
ਪਸ਼ੂ ਸਾਂਭਦੇ, ਪਸ਼ੂ ਪਸ਼ੂ ਚੋਣੇ ਪੰਜ ਛੇ, ਸਾਰਾ ਦਿਨ ਕੰਮ ਘਰ ਦਾ ਮੁੱਕਦਾ ਨਹੀਂ।
ਧਾਰਾਂ ਚੋਂਦੇ ਹੋ? ਹੂੰ। ਹੂੰ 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 ਏਦਾਂ ਸਮਾਂ ਲੰਘ ਜਾਂਦਾ।
ਤਾਂ ਅੱਜ ਵੀ ਸਮਾਂ ਪਤਾ ਨਹੀਂ ਕਿੱਦਾਂ ਕੱਢਿਆ ਵੀ। ਆ ਬਹੁਤ ਆ ਆ ਫੇਰ ਸਮਾਂ ਅੱਜ ਮੈਂ ਕਿਹਾ ਚੱਲ ਦੇਖਣਾ ਹੀ ਆ।
ਮੈਂ ਉਹੀ ਕਹਿਣ ਲੱਗੀ, ਕਹਿੰਦੇ ਸਮਾਂ ਨਹੀਂ ਲੰਘਦਾ, ਮੈਂ ਇੱਧਰ ਬੰਨ ਕੇ ਰੱਖੇ ਆ। ਹੂੰ ਜਦੋਂ ਓਦਾਂ ਸੱਚੋ ਸੱਚ ਦੱਸਿਓ, ਝੂਠ ਬੋਲਦੇ ਪਹਿਲਾਂ ਦੱਸੋ।
ਜਾਂ ਹੂੰ। ਨਹੀਂ, ਝੂਠ ਨਹੀਂ ਬੋਲੇ।
ਨਹੀਂ ਬੋਲਦੇ ਨਾ?
ਨਹੀਂ,
ਜਦੋਂ ਅਸੀਂ ਲੇਟ ਹੋ ਗਏ ਤੁਸੀਂ ਕੀ ਸੋਚਦੇ ਸੀ, ਆਈ ਨਹੀਂ ਹਜੇ?
ਕੁਛ ਨਹੀਂ ਸੋਚਿਆ ਸੀ, ਆਏ ਜਾਊਗੇ, ਚੱਲ ਘੱਟ ਵੱਧ ਟਾਈਮ ਲੱਗੇ ਹੀ ਜਾਂਦਾ।
ਲੱਗ ਹੀ ਜਾਂਦਾ ਨਾ।
ਹੂੰ।
ਹਾਂ, ਮੈਨੂੰ ਤਾਂ ਕਹਿੰਦੇ ਤੇਰੀ ਖੈਰ ਨਹੀਂ, ਜਿਹੜੇ ਤੂੰ ਆ ਸੀ ਬੈਠ ਉਹ ਉਧਰ ਕਹਿੰਦੇ ਸੀ ਮੈਨੂੰ ਉਧਰ।
ਹਾਂ ਹੂੰ ਹੂੰ ਉੱਦਾਂ ਹੁਣ ਕੰਮ ਕਰਨਾ ਜਾ ਕੇ ਸਾਰਾ ਕੰਮ ਉੱਡੇ ਪਿਆ ਛੱਡ ਕੇ ਆਈ ਹਾਂ, ਕਰਨਾ ਪਸ਼ੂ ਚੋਣੇ ਹੁਣ।
ਹੂੰ ਹੂੰ
ਮੈਂ ਕਿਹਾ ਟਾਈਮ ਹੋ ਗਿਆ ਵੀ ਚੱਲ ਜਾਣਾ ਛੇਤੀ।
ਹੂੰ ਆਪਾਂ ਬਸ ਥੋੜੀਆਂ ਜਿਹੀਆਂ ਗੱਲਾਂ ਰਹਿ ਗਈਆਂ ਹੁਣ ਆਪਣੀਆਂ।
ਹੂੰ ਹਾਂਜੀ, ਵਿਆਹ ਚ ਹੈ ਜੀ, ਛੋਟੀ ਉਮਰ 'ਚ ਵਿਆਹ ਹੋ ਗਿਆ ਸੀ ਅਠਾਰਾਂ ਸਾਲ 'ਚ।
ਵਿਆਹ ਦਾ ਚਾਅ ਸੀਗਾ? ਹੂੰ ਹੂੰ
ਛੋਟੇ ਹੁੰਦੇ ਉਹਦੇ ਪਤਾ ਪਤਾ ਨਹੀਂ ਹੁੰਦਾ, ਕੰਮ ਕਾਰ ਵੀ ਕਰਨੇ ਪਏ।
ਜਿੱਦਾਂ ਹਰ ਕੁੜੀ ਦੇ ਸੁਪਨੇ ਹੁੰਦੇ, ਤੁਹਾਡੇ ਕੀ ਸੁਪਨੇ ਸੀ?
ਮੇਰਾ ਸੁਪਨਾ ਕੁਛ ਵੀ ਨਹੀਂ ਸੀ, ਕੰਮ ਕਾਰ 'ਚ ਟਾਈਮ ਲੰਘ ਗਿਆ।
ਮੈਂ ਜਿੰਨੀਆਂ ਬੀਬੀਆਂ ਨੂੰ ਪੁੱਛਿਆ, ਕਹਿੰਦੇ ਕੋਈ ਸੁਪਨੇ ਨਹੀਂ। ਪਹਿਲਾਂ ਦੇ ਸਮੇਂ 'ਚ ਤਾਂ ਮੈਨੂੰ ਲੱਗਦਾ ਕਿਸੇ ਬੀਬੀ ਦੇ ਨਹੀਂ ਸੁਪਨੇ ਸੀਗੇ।
ਹੂੰ
ਹੈ?
ਛੇਤੀ ਵਿਆਹ ਹੋਣ 'ਚ ਕੋਈ ਪਤਾ ਨਹੀਂ ਹੁੰਦਾ ਵੀ ਛੋਟੀ ਉਮਰ 'ਚ ਕੰਮ ਕਾਰ ਕਰਨਾ ਫਿਰ ਪੈ ਜਾਂਦਾ ਆ ਕੇ, ਜੇ ਖੇਤੀ ਵਾਲੇ ਬੰਦੇ ਖੇਤੀ 'ਚ ਕੰਮ ਸਾਰਾ ਵੀ ਕਰਨਾ ਪੈਂਦਾ ਆ ਕੇ।
ਹੂੰ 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 ਕ- ਕਿੰਨੀ ਉਮਰ ਸੀ ਜਦੋਂ ਤੁਸੀਂ ਪਸ਼ੂ ਸਾਂਭਣੇ ਸ਼ੁਰੂ ਕਰ ਦਿੱਤੇ?
ਮੈਂ ਅਠਾਰਾਂ ਸਾਲ ਦੀ ਸੀ ਜਾਂ ਮੈਂ ਪਸ਼ੂ ਮੈਨੂੰ ਚੋਣੇ ਆਉਂਦੇ ਸੀਗੇ ਤਾਂ ਚੋ ਲਈਦੇ ਸੀ, ਆ ਕੇ ਚੋਏ ਆ ਸਾਰੇ ਪਸ਼ੂ।
ਹੂੰ ਤੇ ਅੱਜ ਵੀ ਚੋਂਦੇ ਹੋ?
ਹੁਣ ਵੀ ਤੱਕਰ ਵੀ ਚੋਣੀ ਆ, ਕੱਲੀ ਚੋਣੀ ਆ ਬਸ।
ਕਦੇ ਐ ਨਹੀਂ ਹੋਇਆ ਮੈਂ ਸੇਮ ਹੀ ਕਰੀ ਜਾਂਦੀ ਕੰਮ, ਮੈਂ ਬੋਰ ਹੋ ਗਈ?
ਨਹੀਂ ਫੇਰ ਹੁਣ ਠੀਕ ਜੇ ਸਿਹਤ ਹੁੰਦੀ ਨਹੀਂ, ਫੇਰ ਕਰਨਾ ਹੀ ਪੈਂਦਾ ਕੰਮ। ਨਿਆਣੇ ਬੱਚਿਆਂ ਨੂੰ ਆਉਂਦੇ ਨਹੀਂ ਚੋਣੇ, ਨਾ ਚੋਂਦੇ ਆ ਉਹ ਹਜੇ ਤਾਂ ਆਪੇ ਚੋਣੇ ਪੈਂਦੇ।
ਹੂੰ ਹੂੰ ਅੱਜ ਕੱਲ ਦੇ ਬੱਚੇ ਹਨਾ
ਹਾਂਜੀ, ਤੇ ਉਹ ਚੋਂਦੇ ਨਹੀਂ ਤਾਂ ਫੇਰ ਆਪੇ ਚੋਣੇ ਪੈਂਦੇ ਆ।
ਆਪ ਹੀ ਚੋਣੇ ਪੈਂਦੇ। ਜਿੱਦਾਂ ਤੁਸੀਂ ਕਿਹਾ ਕਈ ਵਾਰੀ ਸਿਹਤ ਨਹੀਂ ਠੀਕ ਹੁੰਦੀ, ਫੇਰ ਬੱਚੇ ਨਹੀਂ ਕਰਦੇ?
ਹਾਂ, ਫੇਰ ਫੇਰ ਕਰਨਾ ਪੈਂਦਾ ਆਪ। ਬੱਚੇ ਨਹੀਂ ਫੇਰ ਉਹਨੇ ਚੋਣੇ ਨਹੀਂ ਆਉਂਦੇ ਪਸ਼ੂ, ਫੇਰ ਆਪ ਸਿੱਖੇ ਨੇ ਨਹੀਂ, ਫੇਰ ਆਪੇ ਹੀ ਚੋਣੇ ਸਾਰੇ।
ਸਿੱਖੇ ਹੀ ਨਹੀਂ ਕਦੀ? ਹੂੰ ਹੂੰ ਹੂੰ
ਤਾਂ ਫੇਰ ਔਖੇ ਸੋਹਣੇ ਪੈਂਦੇ, ਠੀਕ ਹੋਵਾਂ ਨਾ ਟਾਵਾਂ ਚੋਣ।
ਕਿੰਨੇ ਵਜੇ ਸਵੇਰੇ ਉੱਠਦੇ ਹੋ?
ਸਵੇਰ ਨੂੰ ਤਾਂ ਲੇਟ ਹੀ ਉੱਠਦੇ ਪੰਜ ਵਜੇ।
ਹੂੰ ਹਾਏ, ਪੰਜ ਵਜੇ ਲੇਟ ਹੁੰਦਾ?
ਲੇਟ ਹੀ ਹੁੰਦਾ ਫਿਰ, ਜਦ ਚਾਹ ਪੀਣੀ ਕੁਛ ਕਰਨਾ ਜਾਨੂੰ ਟਾਈਮ ਲੱਗ ਜਾਂਦਾ ਆ।
ਮੈਂ ਹੂੰ ਤੇ ਸੌਂਦੇ ਕਿੰਨੇ ਵਜੇ ਹੋ?
ਪੰਜ ਵੱਜ ਜਾਂਦੇ ਆ ਸੌਣ ਨੂੰ, ਨੌ ਕੁ ਵੱਜ ਜਾਂਦੇ, ਸਾਢੇ ਨੌ ਵੀ, ਕਿਸੇ ਵੇਲੇ ਦਸ ਵੀ ਵੱਜ ਜਾਂਦੇ ਆ।
ਹੂੰ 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 ਤੇ ਰੂਟੀਨ ਉਹੀ ਆ, ਡੇਲੀ ਦੀ ਰੂਟੀਨ ਉਹੀ ਆ?
ਹਾਂ ਹਾਂਜੀ, ਰੋਜ਼ ਹੀ ਉਹ ਕੰਮ ਕਰਨੇ ਹੀ ਕਰਨੇ ਆ।
ਸਮਾਪਤੀ ਹੱਲੇ ਨਹੀਂ ਹੋਣੀ ਹੈਗੀ ਕਿਉਂਕਿ ਹਜੇ ਗਿੱਧਾ ਪਿਆ ਆ। ਬੀਬੀਆਂ, ਤੁਹਾਨੂੰ ਪਤਾ ਕੋਈ ਵੀ ਚੀਜ਼ਾਂ ਹੁੰਦੀਆਂ ਨੇ ਜਿੱਥੇ ਬੀਬੀਆਂ ਇਕੱਠੀਆਂ ਹੁੰਦੀਆਂ ਆ, ਗਿੱਧੇ ਬਿਨਾ ਜਿਹੜਾ ਆਹ ਫੰਕਸ਼ਨ ਕਹਿ ਲਓ ਜਾਂ ਪ੍ਰੋਗਰਾਮ ਅਧੂਰਾ ਆ। ਮੈਨੂੰ ਹੁਣ ਲੱਗਦਾ ਕਿ ਬੀਬੀਆਂ ਥੱਕ ਗਈਆਂ, ਬੈਠੀਆਂ ਵਿਚਾਰੀਆਂ, ਇਹਨਾਂ ਨੂੰ ਖੜੇ ਕਰਾਂ ਮਾੜੇ ਜਿਹੇ, ਗੋਡੇ ਨਹੀਂ ਹੁਣ ਦੁਖਣੇ ਚਾਹੀਦੇ, ਉੱਠੋ।
ਉਹ ਮੇਰੀ ਡੇਢ ਲੱਤ ਆ ਹੁਣ ਪੁੱਤ, ਮੈਂ ਕਿੱਦਾਂ
ਚਲੋ ਆਇਓ, ਹੁਣ ਆਪਾਂ ਮਾੜਾ ਜਿਹਾ ਗਿੱਧਾ ਪਾਉਂਦੇ ਆ।
ਕਿੱਦਾਂ ਕਰ ਆ ਮਟਿਆਰਾਂ ਨੂੰ ਲਾਓ, ਮੈਂ ਬੋਲੀ ਬੋਲੀ ਪਾ ਮੈਂ ਬੋਲੀ ਬੋਲੀ ਪਾ ਦਿੰਦੀ ਆ।
ਇਹ ਸ਼ਗਨ ਹੁੰਦਾ, ਇਹ ਸ਼ਗਨ ਹੁੰਦਾ। ਹਾਂ, ਫੇ ਖੜੇ ਤਾਂ ਹੋਵੋ।
ਹਾਏ ਮੈਂ ਕਿ
ਵੀਰ ਘਰ ਪੁੱਤ ਜੰਮਿਆ,
ਬੱਲੇ ਬੱਲੇ ਵੇ ਵੀਰ ਘਰ ਪੁੱਤ ਜੰਮੀਆਂ,
ਬੱਲੇ ਬੱਲੇ ਕੇ ਵੀਰ ਘਰ ਪੁੱਤ ਜੰਮਿਆ,
ਬਾਪੂ ਮੱਝੀਆਂ ਦੇ ਸੰਗਲ ਫੜਾਵੇ ਵੇ ਵੀਰ ਘਰ ਪੁੱਤ ਜੰਮੀਆਂ।
ਵੇ ਬੱਲੇ ਬੱਲੇ ਕੇ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਕੇ ਕੋਠੇ ਉੱਤੇ ਆ ਜਾ ਵੀਰ ਨਾ,
ਬੈਠੀ ਇੱਕ ਪੱਤੀ ਸੱਸ
ਸੱਸ ਮੇਰੀ ਕੋਠੇ ਕੋਠੇ
ਮੇਰੀ ਕੇ ਤੇ ਆ ਜਾ ਵੀਰ ਨਾ,
ਬੱਲੇ ਬੱਲੇ ਵੇ
ਏ ਪਿੱਠੜੀ ਲੈ ਕੇ ਬਹਿ ਜਾ।
ਜਾ ਵੀਰ ਨਾ, ਬੱਲੇ ਬੱਲੇ ਕੇ ਟੀ ਲੈ ਕੇ ਬਹਿ ਜਾ ਵੀਰ ਨਾ, ਬੱਲੇ ਬੱਲੇ ਕੇ ਨਾਲੇ ਵੀਰਾ ਝੁੱਲਣੇ।
ਮੈਂ ਤਾਂ ਮਿਲਣ ਭੈਣਾਂ ਨੂੰ ਜਾਣਾ ਨੀ ਮਾਏ ਤੂੰ ਪਕਾ ਦੇ ਮੱਠੀਆਂ।
ਬੱਲੇ ਬੱਲੇ ਨੀ ਮਾਏ ਤੂੰ ਪਕਾ ਦੇ ਮੱਠੀਆਂ।
ਧੇਲੇ ਦੀ ਮੈਂ ਰੂਈ ਕਰਾਈ, ਧੇਲੇ ਦੀ ਮੈਂ ਰੂਈ ਕਰਾਈ, ਉਹ ਵੀ ਚੜ ਗਈ ਛੱਤੇ। ਦੇਖੋ ਨੀ ਮੇਰੇ ਹਾਣ ਦਿਓ ਮੇਰਾ ਜੇਠ ਪੂਣੀਆਂ ਬੱਟੇ, ਦੇਖੋ ਨੀ ਮੇਰੇ ਹਾਣ ਦਿਓ ਮੇਰਾ ਜੇਠ ਪੂਣੀਆਂ ਬੱਟੇ, ਦੇਖੋ ਨੀ ਮੇਰੇ ਹਾਣ ਮੇਰਾ ਜੇਠ ਪੂਣੀਆਂ ਬੱਟੇ। ਦੇਖੋ ਆਵਾਂ ਜਾਵਾਂ ਤੇਰੇ ਬਦਲੇ, ਬੱਲੇ ਬੱਲੇ ਵੇ ਆਵਾਂ ਜਾਵਾਂ ਤੇਰੇ ਬਦਲੇ।
ਐਵੇਂ ਗੋਡੇ ਹਟ ਗਏ।
ਆਵਾਂ ਜਾਵਾਂ ਤੇਰੇ ਬਦਲੇ।
ਮੇਰਾ ਕੰਮ ਨੀ ਸੱਥਾਂ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਬਦਲੇ। ਬੱਲੇ ਬੱਲੇ ਮੈਂ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਸੱਥਾਂ ਵਿੱਚ ਕੋਈ, ਮੈਂ ਆਵਾਂ ਜਾਵਾਂ ਤੇਰੇ ਬਦਲੇ। ਓ ਬੱਲੇ ਬੱਲੇ ਨੀ ਇੱਕ ਮੇਰਾ ਰੰਗ ਮੁਸ਼ਕੀ,
ਬੱਲੇ ਬੱਲੇ ਵੀ ਇੱਕ ਤੇਰਾ ਰੰਗ ਮੋਸ਼ਕੀ।
ਉਹ ਦੂਜਾ ਡਾਲਿਆ ਗਲੀ ਦੇ ਵਿੱਚ ਚਰਖਾ ਨੀ ਇੱਕ ਤੇਰਾ ਰੰਗ ਮੁਸ਼ਕੀ।
ਦੂਜਾ ਡਾਲਿਆ ਗਲੀ ਦੇ ਵਿੱਚ ਚਰਖਾ ਨੀ ਇੱਕ ਤੇਰਾ ਰੰਗ ਮੁਸ਼ਕੀ।
ਓ ਬੱਲੇ ਬੱਲੇ ਵੇ ਪੂਣੀਆਂ ਮੈਂ ਚਾਰ ਕੱਤੀਆਂ,
ਬੱਲੇ ਬੱਲੇ ਵੇ ਪੂਣੀਆਂ ਮੈਂ ਚਾਰ ਕੱਤੀਆਂ।
ਓ ਡੁੱਬ ਜਾਣੇ ਦਾ ਪੰਦਰਵਾਂ ਗੇੜਾ ਵੇ ਪੂਣੀਆਂ ਮੈਂ ਚਾਰ ਕੱਤੀਆਂ।
ਧੁੱਪ ਚੜ੍ਹਦਾ ਪੰਦਰਵਾਂ ਗੇੜਾ ਚਾਰ ਕੱਤੀ।
ਓ ਬੱਲੇ ਬੱਲੇ ਵੇ ਲੰਘ ਨਾ ਹੰਗੂਰਾ ਮਾਰ ਕੇ,
ਬੱਲੇ ਬੱਲੇ ਵੇ ਲੰਘ ਨਾ ਮਾਰ ਕੇ।
ਓ ਮੇਰੀ ਸੱਸ ਭਰਮਾਂ ਦੀ ਮਾਰੀ ਵੇ ਲੰਘ ਨਾ ਅੰਗੂਰਾ ਮਾਰ ਕੇ।
ਮੇਰੀ ਸੱਸ ਭਰਮਾਂ ਦੀ ਮਾਰੀ। ਇੱਕ ਮੈਨੂੰ ਪਤਾ ਲੱਗਾ ਕਿ ਤੁਸੀਂ, ਕਹਿਣਾ ਨਹੀਂ ਚਾਹੀਦਾ, ਪਰ ਕਹਿੰਦੇ ਵੈਣ ਵੀ ਵਧੀਆ ਪਾਉਂਦੇ ਹੋ, ਗਾਉਂਦੇ ਹੋ।
ਹਾਂ, ਮੈਂ ਪਾਣੀ ਆ, ਪਾ ਦਿੰਨੀ ਆ, ਪਾ ਦਿੰਨੀ ਆ।
ਮਾੜਾ ਜਿਹਾ ਪਾ ਦਿੰਦੀ ਹਾਂ।
ਲੰਬੀ ਏਕ ਲਾਈ।
ਉਹ ਗੁਆਂਢੀਆਂ ਦੀ ਮਰ ਗਈ ਬੁੜੀ।
ਹੂੰ।
ਹਾਂ ਹਾਂ ਕਰੀ ਚੱਲੋ।
ਹਾਂ।
ਗੁਆਂਢੀਆਂ ਦੀ ਮਰ ਗਈ ਬੁੜੀ, ਹੈਨਾ।
ਹਾਂ।
ਉਹ ਮੈਂ ਨਾ ਸਾਰੀਆਂ ਉੱਥੇ ਚਲੀਆਂ ਗਈਆਂ, ਬੀਬੀਆਂ ਨਿੱਕੀਆਂ ਨਿਆਣੀਆਂ ਸਭ ਚੱਲ ਗਈਆਂ, ਮੈਂ ਵੀ ਚੱਲ ਗਈ।
ਹੂੰ।
ਉਹ ਸਾਰੀਆਂ ਹੀ ਕੀਰਨੇ ਪਾਉਣ ਲੱਗ ਗਈਆਂ। ਉਹ ਕੀਰਨੇ ਕਿੱਦਾਂ, ਜਦ ਬੁੜੀ ਨੂੰ ਨਲਾਉਣ ਲੱਗੀਆਂ ਨਾ, ਇਹ ਸਭ ਬੁੜੀਆਂ ਕੀਰਨੇ ਪਾਉਣ ਲੱਗ ਗਈਆਂ।
ਹਾਂ। ਹੂੰ।
ਮੈਂ ਵੀ ਕੀਰਨਾ ਪਾਤਾ।
ਹਾਂ।
ਪਤਾ ਕਿਹੜਾ ਪਾਇਆ?
ਕਿਹੜਾ?
ਉਹ ਜਦ ਬੁੜੀ ਨੂੰ ਨਲਾਉਣ ਲੱਗੇ, ਮੈਂ ਕੀਰਨਾ ਪਤਾ ਕਿਹੜਾ ਪਾਇਆ?
ਕਿਹੜਾ?
ਆਂਗਣ ਚਿੱਕੜ ਕਿਨਕੀਆ ਨੀ ਕਿਨੇ ਡੋਲੀਆ ਪਾਣੀ, ਆਂਗਣ ਚਿੱਕੜ ਕਿਨਕੀਆ ਨੀ ਕਿਨੇ ਡੋਲਿਆ ਪਾਣੀ, ਬਾਬੇ ਦੀ ਪੋਤੀ ਨਾਵੇ ਧੋਵੇ ਉਹਨੇ ਡੋਲੀ।
ਪਾਣੀ।
ਉਹਨੇ ਲੈ ਕੇ ਚੱਲੇ ਸ਼ਮਸ਼ਾਨ ਘਾਟ ਨੂੰ, ਹਨਾ।
ਹਾਂ।
ਅੱਛਾ, ਮਾਰਦਾ ਆ ਮੜੀਓ ਮਾਰਦਾ ਕਿਹੜੀਆਂ।
ਦੱਸ। ਗੱਲਾਂ ਤੋਂ
ਮਾਰਦਾ ਆ ਮੜੀਓ ਮਾਰਦਾ। ਮਾਂ ਅੱਜ ਮੈਂ ਕਦੇ ਨਹੀਂ ਸਹੁਰੇ ਜਾਣਾ। ਹਾਂ, ਮੈਂ ਨਹੀਂ ਜਾਣਾ ਅੱਜ ਸਹੁਰੇ। ਤੂੰ ਕਹ ਕਿਉਂ ਨਹੀਂ ਜਾਣਾ?
ਕਿਉਂ ਨਹੀਂ ਜਾਣਾ?
ਮੈਂ ਨਹੀਂ ਜਾਣਾ, ਉਹ ਮੈਂ ਰੋਜ਼ ਕੁੱਟਦਾ ਮੈਨੂੰ।
ਹਾਏ, ਕਿੱਦਾਂ ਕੁੱਟ?
ਪਤਾ ਕਿੱਦਾਂ ਕੁੱਟਦਾ? ਉਹ ਸਾਰੀਆਂ ਬੁੜੀਆਂ ਜਦ ਬੁੜੀ ਨੂੰ ਲੈ ਕੇ ਚੱਲੇ ਨਾ, ਉਹ ਸਾਰੀਆਂ ਨਾ ਫੇਰ ਉਹ ਰੋਣ ਧੋਣ ਲੱਗ ਗਈਆਂ ਸਾਰੀਆਂ ਹੀ।
ਹੂੰ ਹੂੰ
ਮੈਂ ਕਿਹਾ ਚੱਲ ਹੁਣ ਮੈਂ ਕੁੱਟ ਤਾਂ ਖਾਨੀ ਆ, ਅੱਜ ਮੈਂ ਵੀ ਹੋਰ ਕੀਰਨਾ ਪਾ ਚੱਲੀ ਆ, ਹਨਾ। ਉਹ ਕਹਿੰਦੇ ਤੇਰਿਆਂ ਮਹਿਲਾਂ ਦੇ ਵਿੱਚ ਵਿੱਚ ਵੇ ਬਾਵਲ ਗੁੱਡੀਆਂ ਕੌਣ ਖੇਡੇ, ਤੇਰਿਆਂ ਮਹਿਲਾਂ ਦੇ ਵਿੱਚ ਵਿੱਚ ਵੇ ਬਾਵਲ ਗੁੱਡੀਆਂ ਕੌਣ ਖੇਲੇ, ਤੇਰਿਆਂ ਮਹਿਲਾਂ ਦੇ ਵਿੱਚ ਵਿੱਚ ਵੇ ਬਾਵਲ ਡੋਲਾ ਅੜ ਜੀ ਗਿਆ, ਇੱਕ ਇੱਟ ਪਟਾ ਦਿੰਨੇ ਆ ਧੀਏ ਘਰ ਜਾ ਆਪਣੇ। ਇੱਕ ਮਾਰਦਾ ਆ ਮੜੀਓ ਮਾਰਦਾ, ਆ ਬਾਬੇ ਨੀ ਬੋਲਦੇ, ਮਾਰਦਾ ਆ ਮੜੀਓ ਮਾਰਦਾ। ਜਦ ਬੁੜੀ ਨੂੰ ਦਾਗ ਦੇ ਕੇ ਆ ਗਏ ਪੁੱਤ, ਉਹ ਬੁੜੀਆਂ ਨਾ ਆਣ ਕੇ ਘਰ ਗੋਡਣੀ ਤਾਂ ਲਾਂਦੀਆਂ ਹੀ ਆ ਪਿਆ ਅੱਗ ਉੱਗ ਬਾਲ ਲੈਣ ਲੱਗੀ ਜੋਗੀ।
ਅੱਛਾ। ਹੂੰ ਹੂੰ ਹੂੰ
ਉਹ ਫੇਰ ਕਹਿੰਦੀਆਂ ਤਾਂ ਜਾਵਾਂਗੇ। ਉਹ ਜੀ ਤੁਰੀਆਂ ਤੁਰੀਆਂ ਜਾਂਦੀਆਂ, ਮੈਂ ਇੱਕ ਬੋਲੀ ਇੱਕ ਹੋਰ ਠੋਕ ਦਿੱਤਾ, ਮੈਂ ਉਹ ਇਦਾਂ ਦਾ ਬੈਨ ਪਾਤਾ।
ਆ ਹੈ
ਮੈਂ ਕਿਹਾ ਮੈਂ ਸਾਜਨ ਵਿਦਿਆ ਕਰ ਆਈਆਂ, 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 ਘਰ ਆ ਕੇ ਕਿਹਨੂੰ ਦੇਖਾਂ, ਮੈਂ ਸਾਜਨ ਵਿਦਿਆ ਕਰ ਆਈਆਂ। ਮੈਂ ਲੈ ਵੇ ਤੋੜ ਦਿੱਤੀ ਬੁੜੀ।
ਬੁੜੀ ਤੋੜਤੀ। ਚਲੋ ਜੀ, ਪਰ ਤੁਸੀਂ ਸਾਰਿਆਂ ਨੇ ਬਹੁਤ
ਪਰ ਅੱਜ ਮੇਰੇ ਨਿਆਣੇ ਭਾਵੇਂ ਮੈਨੂੰ ਜਾਂਦੀ ਨੂੰ ਨਾ, ਚੱਲ ਮੈਨੂੰ ਕੋਈ ਪਰਵਾਹ ਨਹੀਂ, ਉਹ ਵੀ ਆ ਜਾਂਦੇ।
ਹਾਂ ਵਧੀਆ ਹੀ ਸੀ ਜੀ, ਆ ਜਾਂਦੇ।
ਹਾਂ, ਮੈਂ ਡਰਦੀ ਵੀ ਨਹੀਂ ਹੈਗੀ। ਹਾਂ, ਠੀਕ ਹੈ ਕਿ ਨਹੀਂ ਬਈ?
ਹੂੰ
ਇਹ ਤਾਂ ਆਪਣਾ ਮਨੋਰੰਜਨ, ਤੰਗ ਵੀ ਬਹੁਤ ਆ, ਦੁਖੀ ਵੀ ਬਹੁਤ ਆ।
ਹੂੰ
ਚਲੋ ਬਾਕੀ ਉਹਨੂੰ ਪਤਾ ਹੈ ਸਾਰਾ ਕੁਛ।
ਨਹੀਂ, ਚਲੋ ਬਹੁਤ ਵਧੀਆ। ਪਰ ਤੁਸੀਂ ਸਾਰਿਆਂ ਨੇ ਪ੍ਰੋਗਰਾਮ ਦੇਖਿਆ, ਮੈਨੂੰ ਉਮੀਦ ਨਹੀਂ, ਪੂਰਾ ਯਕੀਨ ਆ ਕਿ ਤੁਹਾਨੂੰ ਇਹ ਪ੍ਰੋਗਰਾਮ ਬਹੁਤ ਹੀ ਸੋਹਣਾ ਲੱਗਿਆ ਹੋਣਾ। ਜੇ ਵਧੀਆ ਲੱਗਿਆ, ਕਮੈਂਟ ਕਰਕੇ ਆਪਣੇ ਸੁਝਾਅ ਸਾਡੇ ਤੱਕ ਪਹੁੰਚਾਇਓ, ਦੱਸਿਓ ਕਿੱਦਾਂ ਦਾ ਲੱਗਿਆ, ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਅੱਜ ਅਸੀਂ ਆਏ ਸੀਗੇ ਪਿੰਡ ਪੱਦੀ ਸੂਰਾ ਸਿੰਘ ਤੇ ਅਗਲੀ ਵਾਰੀ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਬੀਬੀਆਂ ਦੀ ਸੱਥ ਪ੍ਰੋਗਰਾਮ ਤੁਹਾਡੇ ਘਰਾਂ ਦੇ ਵਿੱਚ ਟੀਵੀ ਰਾਹੀਂ ਪਹੁੰਚਾਵਾਂਗੇ ਤੇ ਇਦਾਂ ਹੀ ਤੁਸੀਂ ਪਸੰਦ ਕਰੋਗੇ। ਹੁਣ ਮੈਨੂੰ ਨੀਲਮ ਕੁਈਨ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ। ਟੇਕ ਕੇਅਰ, ਬਾਏ, ਸਤਿ ਸ਼੍ਰੀ ਅਕਾਲ।